ਦਫ਼ਤਰ ਜਾ ਕੇ, ਸੀਐਮ ਦੇ ਘਰ ਦੇ ਮੂਹਰੇ ਜਾ ਕੇ ਵੀ ਅਸੀਂ ਜਾਪ ਕਰਨਾ। ਅਸੀਂ ਕੋਈ ਮਾਰੂ ਹਥਿਆਰ ਨਹੀਂ ਲੈ ਕੇ ਆਏ, ਅਸੀਂ ਨਿਹੱਥੇ ਆ। ਉਸ ਦਿਨ ਵੀ ਜਿਹੜਾ ਕੁਝ ਹੋਇਆ ਇਹਨਾਂ ਨੇ ਪ੍ਰਵੋਕ ਕਰਿਆ, ਸਾਰਾ ਕੁਝ ਹੋ ਗਿਆ। ਪਰ ਆਪਾਂ ਨੂੰ ਕੀ, ਆਪਾਂ ਸਵਾਲ ਦਾ ਜਵਾਬ ਤਾਂ ਇਹਨਾਂ ਤੋਂ ਲੈ ਸਕਦੇ ਆ ਨਾ ਵੀ ਸਾਨੂੰ ਕਿਸ ਗੱਲ ਤੋਂ ਕਿਸ ਗੱਲ ਤੋਂ ਸਾਨੂੰ ਸਾਡੇ ਨਾਲ ਇਦਾਂ ਦਾ ਵਰਤਾਰਾ ਹੋ ਰਿਹਾ। ਅਸੀਂ ਵੀ ਇਸ ਦੇਸ਼ ਦੇ ਵਸਨੀਕ ਹੈਗੇ ਆ, ਸਾਡਾ ਵੀ ਹੱਕ ਬਣਦਾ। ਤਾਂ ਸਾਨੂੰ ਹੁਣ ਆਪਾਂ ਸੰਗਤ ਖੜੇ ਹੋ ਕੇ ਇੱਥੋਂ ਆਪਾਂ ਬਾਹਲਾ ਗਾਂਹ ਨਹੀਂ ਜਾਣਾ। ਇਹਨਾਂ ਦਾ ਕੋਈ ਅਧਿਕਾਰੀ ਆਉਂਦਾ ਤਾਂ ਵਧੀਆ, ਨਹੀਂ ਆਪਾਂ ਜਮਾਂ ਨੇੜੇ ਜਾ ਕੇ ਇਹਨਾਂ ਨੂੰ ਆਪਾਂ ਇਹ ਸਵਾਲ ਪੁੱਛਣਾ ਵੀ ਸਾਨੂੰ ਕਿਹੜੀ ਗੱਲੋਂ ਤੁਸੀਂ ਚੰਡੀਗੜ੍ਹ ਵਿੱਚ ਨਹੀਂ ਜਾਣ ਦਿੰਦੇ। ਜਿਹੜਾ ਇਹਨਾਂ ਦਾ ਮੁੱਖ ਮੰਤਰੀ ਬਣਿਆ, ਜਿਹੜਾ ਕਹਿੰਦਾ ਸੀ ਮੈਂ ਘਰਾਂ ਦੇ ਵਿੱਚ ਆਫਿਸ ਖੋਲੂੰਗਾ, ਮੈਂ ਪਿੰਡਾਂ ਪਿੰਡਾਂ ਵਿੱਚ ਬੈਠ ਕੇ ਗੱਲ ਕਰੂੰਗਾ, ਵੀ ਸਾਰਿਆਂ ਦੀ ਮੈਂ ਮੰਗਾਂ ਪੁੱਛਿਆ ਕਰੂੰਗਾ ਵੀ ਤੁਹਾਨੂੰ ਕੀ ਕਿਸ ਚੀਜ਼ ਦੀ ਜ਼ਰੂਰਤ ਹੈ। ਅੱਜ ਕਿੱਥੇ ਆ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਹੁੰਦਾ ਸੀਗਾ ਵੀ ਮੈਂ ਪਿੰਡਾਂ ਪਿੰਡਾਂ ਦੇ ਵਿੱਚ ਆਪਦੇ ਐਮਐਲਏ ਬਿਠਾ ਦੂੰਗਾ? ਅੱਜ ਕਿੱਥੇ ਨੇ ਉਹ ਬਾਨਵੇਂ ਐਮਐਲਏ? ਕਿਹੜੇ ਪਿੰਡ ਦੇ ਵਿੱਚ ਬੈਠੇ ਨੇ ਉਹ? ਸਾਨੂੰ ਵੀ ਦੱਸੋ ਕਿ ਸਾਡੇ ਤੋਂ ਵੋਟਾਂ ਹੀ ਲੈਣੀਆਂ ਸੀ। ਨਹੀਂ, ਉਹੀ ਤਾਂ ਗੱਲ ਹੈ ਨਾ, ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਵੀ ਮੈਂ ਆਪਦੇ ਐਮਐਲਏ ਪਿੰਡਾਂ ਦੇ ਵਿੱਚ ਵਾੜ ਦੂੰਗਾ, ਮੈਂ ਚੰਡੀਗੜ੍ਹ ਦੇ ਵਿੱਚ ਰਹਿਣ ਹੀ ਨਹੀਂ ਦੇਣੇ, ਜਾਂ ਤਾਂ ਉਹ ਅੱਜ ਸਾਡੇ ਸਵਾਲਾਂ ਦਾ ਜਵਾਬ ਦੇਵੇ ਨਾ, ਕਿੱਥੇ ਹੈ? ਅਸੀਂ ਕੋਈ ਅਲੱਗ ਦੇਸ਼ ਤੋਂ ਆ ਤਾਂ ਠੀਕ ਹੈ, ਫਿਰ ਸਾਨੂੰ ਕਹਿ ਦਿਓ ਵੀ ਤੁਸੀਂ ਅੱਡ ਦੇਸ਼ ਤੋਂ। ਸਾਡੇ ਨਾਲ ਕਿੱਦਾਂ ਦਾ ਵਰਤਾਰਾ ਹੋ ਰਿਹਾ, ਚਾਰੇ ਪਾਸੇ ਪੁਲਿਸ ਲਾਤੀ, ਪਤਾ ਨਹੀਂ ਕਿੱਡੇ ਕੁ ਵੱਡੇ ਅਸੀਂ ਟੈਰਰਿਸਟ ਹੋਈਏ। ਅਸੀਂ ਤਾਂ ਕੁਝ ਮੰਗ ਵੀ ਨਹੀਂ ਰਹੇ, ਅਸੀਂ ਇਹ ਨਹੀਂ ਕਹਿ ਰਹੇ ਕਿ ਸਾਨੂੰ ਪੈਸੇ ਦੇ ਦਿਓ, ਸਾਨੂੰ ਆਹ ਕੁਝ ਦੇ ਦਿਓ। ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ ਕੱਟ ਚੁੱਕੇ ਨੇ, ਆਪਦੀਆਂ ਡਬਲ ਡਬਲ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਨੂੰ ਬਾਹਰ ਕੱਢ ਦਿਓ। ਇਹ ਸਰਕਾਰ ਆਪਣੇ ਨਾਲ ਧੱਕਾ ਕਰ, ਦੇਖੋ ਧੱਕਾ ਤਾਂ ਕਰਦੇ ਨਾ ਆਪਾਂ ਕਰਨ ਦਿੰਨੇ ਆ, ਤਾਂ ਆਪਾਂ ਹਰੇਕ ਤੇ ਵਿਸ਼ਵਾਸ ਕਰਦੇ ਆ। ਜਦੋਂ ਵੋਟਾਂ ਮੰਗਣ ਆਉਂਦੇ ਆ, ਆਪਣੇ ਵਰਗੇ ਦਸ ਜਣੇ ਕਾਜੂ ਲੈ ਕੇ ਤੁਰੇ ਫਿਰਦੇ ਹੁੰਦੇ ਆ, ਦਸ ਜਣੇ ਠੰਡਾ ਲੈ ਕੇ ਤੁਰੇ ਫਿਰਦੇ ਹੁੰਦੇ ਆ, ਆਪਣੀਆਂ ਕਮੀਆਂ ਇਹ। ਉੱਥੇ ਚਮਚਿਆਂ ਦਾ ਕੰਪੀਟੀਸ਼ਨ ਹੁੰਦਾ, ਕਿਹੜੇ ਐਮਐਲਏ ਦੇ ਕਿੰਨੇ ਵੱਡੇ ਚਮਚੇ ਆ। ਉਹ ਕਹਿੰਦਾ ਨਹੀਂ ਨਹੀਂ ਮੈਂ ਵੱਡਾ ਚਮਚਾ, ਉਹ ਕਹਿੰਦਾ ਨਹੀਂ ਨਹੀਂ ਮੈਂ ਵੱਡਾ ਚਮਚਾ। ਤੇ ਅੱਜ ਉਹ ਚਮਚਿਆਂ ਨੂੰ ਵੀ ਪੁੱਛਣ ਦਾ ਸੋ ਹੈਗਾ ਵੀ ਤੁਸੀਂ ਉਦੋਂ ਵੋਟਾਂ ਮੰਗਦੇ, ਹੁਣ ਕਿੱਥੇ ਹੋ?
ਕੀ ਇੱਕ ਵਾਰ ਮੰਗਾਂ ਵੀ ਦੱਸ ਦਿਓ, ਜਿਹੜੀਆਂ ਜਿਹੜੀਆਂ ਮੰਗਾਂ ਨੇ ਉਹ ਵੀ।
ਮੰਗਾਂ ਜੀ ਦੇਖੋ, ਜਿਹੜਾ ਇਹ ਸਾਡਾ ਪ੍ਰੋਗਰਾਮ ਸ਼ੁਰੂ ਕਰਨ ਦਾ ਜਿਹੜਾ ਮਕਸਦ ਸੀਗਾ, ਜਿਹੜਾ ਜਗਤਾਰ ਸਿੰਘ ਹਵਾਰਾ ਜੀ ਨੂੰ ਦਿੱਲੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਹਾਲਾਂਕਿ ਉਹਨਾਂ ਦੇ ਜਿਹੜੇ ਕੇਸ ਹੈ ਇੱਥੇ ਮੋਹਾਲੀ ਔਰ ਚੰਡੀਗੜ੍ਹ ਚੱਲ ਰਹੇ ਨੇ, ਤੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲਿਆਂਦਾ ਜਾਵੇ, ਇਸ ਮੁੱਖ ਮੰਗ ਕਾਰਨ ਅਸੀਂ ਜਿਹੜਾ ਉੱਥੇ ਮੁੱਖ ਮੰਤਰੀ ਦੇ ਕੂਚ ਦਾ ਰੱਖਿਆ ਸੀ ਪ੍ਰੋਗਰਾਮ। ਪਰ ਕਿੱਡੀ ਵੱਡੀ ਜਿਹੜੀ ਸਾਡੇ ਨਾਲ ਦੇਖੋ ਧੱਕਾਸ਼ਾਹੀ ਹੋ ਰਹੀ ਹੈ। ਜਿਹੜਾ ਕਹਿੰਦਾ ਹੁੰਦਾ ਸੀਗਾ ਬਹਿਬਲ ਮੋਰਚੇ ਤੇ ਜਾ ਕੇ ਕਹਿੰਦਾ ਹੁੰਦਾ ਸੀ ਇਹ ਤੇ ਕੇਜਰੀਵਾਲ ਵੀ ਤੁਹਾਨੂੰ ਪੰਜ ਮਿੰਟਾਂ 'ਚ ਇਨਸਾਫ ਦੇ ਦਿਆਂਗੇ, ਤੁਹਾਨੂੰ ਪੰਜ ਮਿੰਟਾਂ ਦੇ ਵਿੱਚ ਤੁਹਾਡੇ ਜਿਹੜੇ ਗੁਰੂ ਸਾਹਿਬ ਦੀਆਂ ਜਿਨ੍ਹਾਂ ਨੇ ਬੇਅਦਬੀਆਂ ਕਰੀਆਂ ਉਹਨਾਂ ਨੂੰ ਅਸੀਂ ਪੰਜ ਮਿੰਟਾਂ 'ਚ ਜੇਲ੍ਹਾਂ 'ਚ ਡੱਕ ਦਿਆਂਗੇ। ਅੱਜ ਤਾਂ ਇੱਕ ਸਾਲ ਹੋਣ ਵਾਲਾ, ਕਿੱਥੇ ਨੇ ਇਹ?
ਲੱਗਦਾ ਹੁਣ ਇਨਸਾਫ ਮਿਲੂ?
ਦੇਖੋ, ਇਨਸਾਫ ਮਿਲਦਾ ਨਹੀਂ, ਸਾਨੂੰ ਤਾਂ ਲੈਣਾ ਪਊਗਾ।
ਕੀ ਕੀ ਕਾਰਵਾਈ ਹੋਏਗੀ?
ਕਾਰਵਾਈ ਦੇਖੋ, ਅਸੀਂ ਦੇਖੋ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਜਿਵੇਂ ਸੰਗਤ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਜੇਲ੍ਹ ਦੇ ਵਿੱਚ ਸ਼ਾਹਜਹਾਂ ਨੇ ਬੰਦ ਕੀਤਾ ਸੀ, ਉਦੋਂ ਸੰਗਤ ਬੜੇ ਸ਼ਾਂਤਮਈ ਤਰੀਕੇ ਨਾਲ ਬੈਠੀ ਸੀ। ਜਾ ਕੇ ਦਿਨੇ ਸੰਗਤ ਜਾਪ ਕਰਦੀ ਸੀ ਤੇ ਉਸ ਜਾਪ ਦੇ ਜਿਹੜਾ ਪ੍ਰਭਾਵ ਦੇ ਨਾਲ ਹੀ ਰਾਤ ਨੂੰ ਜਿਹੜਾ ਸ਼ਾਹਜਹਾਂ ਦੇ ਉੱਤੇ ਸਿੰਘ ਬਣ ਸ਼ੇਰ ਬਣ ਕੇ ਉਹਦੇ ਸਿਰ ਬੈਠਦੇ ਸੀ ਛਾਤੀ ਤੇ ਵੀ ਦੱਸ ਸਾਡਾ ਗੁਰੂ ਕਿਉਂ ਬੰਦ ਕੀਤਾ ਹੋਇਆ। ਤੇ ਇਹ ਜਾਪ ਦੀ ਤਾਕਤ ਹੀ ਆ ਵੀ ਇਹਨਾਂ ਨੂੰ ਵੀ ਨੀਂਦਾਂ ਆਉਣੀਆਂ ਬੰਦ ਹੋ ਚੁੱਕੀਆਂ। ਤੇ ਇਹ ਨਾ ਇਹ ਜਾਪ ਦੀ ਤਾਕਤ ਹੀ ਹੈ ਕਿ ਇੱਕ ਨਾ ਇੱਕ ਦਿਨ ਇਹਨਾਂ ਨੂੰ ਜਿਹੜਾ ਸਾਨੂੰ ਇਨਸਾਫ ਦੇਣਾ ਪਊਗਾ। ਨਹੀਂ ਤਾਂ ਜਿਹੜੀ ਜਿਵੇਂ ਸ਼ਾਹਜਹਾਂ ਨਾਲ ਹੋਇਆ, ਜੇ ਔਰੰਗਜ਼ੇਬ ਨਾਲ ਹੋਇਆ, ਜਦੋਂ ਉਹ ਜਫਰਨਾਮਾ ਨਹੀਂ ਪੜ੍ਹਦਾ ਸੀ ਤਾਂ ਉਹਦੇ ਰੋਟੀ ਲੰਘਣੀ ਬੰਦ ਹੋ ਗਈ ਸੀ, ਤੇ ਇਹਨਾਂ ਦੇ ਵੀ ਰੋਟੀ ਲੰਘਣੀ ਬੰਦ ਹੋ ਜੂਗੀ, ਨਹੀਂ ਤਾਂ ਇਹਨਾਂ ਨੂੰ ਇਨਸਾਫ।
ਜਾਪ ਚੱਲ ਰਿਹਾ, ਤੁਸੀਂ ਬੰਦ ਕਰਾ ਕੇ ਪਲਾਨ ਕੀ ਕਰ ਰਹੇ ਹੋ?
ਪਲਾਨ ਅਸੀਂ ਇਹ ਕਰ ਰਹੇ ਹਾਂ ਜੀ, ਸਾਨੂੰ ਇਸ ਚੀਜ਼ ਦਾ ਸਾਨੂੰ ਜਵਾਬ ਤਾਂ ਚਾਹੀਦਾ ਵੀ ਸਾਨੂੰ ਕਿਉਂ ਨਹੀਂ ਇੱਧਰ ਨੂੰ ਜਾਣ ਦਿੱਤਾ ਜਾਂਦਾ, ਅਸੀਂ ਕਿਸੇ ਹੋਰ ਦੇਸ਼ ਦੇ ਵਸਨੀਕ ਹਾਂ ਜਾਂ ਇਹਨਾਂ ਨੇ।
ਸੋ ਤੁਸੀਂ ਪੰਜਾਬ ਪੰਜਾਬ ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨਾ ਚਾਹੁੰਦੇ?
ਦੇਖੋ, ਅਸੀਂ ਤਾਂ ਜਿਹੜਾ ਅਸੀਂ ਉਧਰ ਨੂੰ ਜਾਵਾਂਗੇ, ਜਿਹੜਾ ਸਾਡੇ ਨਾਲ ਗੱਲ ਕਰਨਾ ਚਾਹੁੰ। ਦੇਖੋ, ਕੋਈ ਵੀ ਚੀਜ਼ ਹੈ, ਕੋਈ ਵੀ ਕਾਨੂੰਨ ਹੈ, ਕੋਈ ਵੀ ਚੀਜ਼ ਆਹ ਸੜਕ ਵੀ ਬਣੀ ਹੈ, ਇਹਦਾ ਵੀ ਪ੍ਰੋਪਰ ਨਕਸ਼ਾ ਬਣਿਆ ਵੀ ਆਹ ਚੀਜ਼ ਐਂ ਬਣਨੀ ਹੈ। ਤੇ ਜਿਹੜੇ ਸਾਨੂੰ ਰੋਕ ਕੇ ਬੈਠੇ, ਇਹਨਾਂ ਦਾ ਵੀ ਕੋਈ ਨਾ ਕੋਈ ਤਾਂ ਇਹਨਾਂ ਕੋਲੇ ਹੋਊਗਾ ਨਾ।
ਤੁਸੀਂ ਚਾਹੁੰਦੇ ਕਿ ਉੱਚ ਅਧਿਕਾਰੀ ਜਾਂ ਪ੍ਰਸ਼ਾਸਨ ਤੁਹਾਡੇ ਨਾਲ ਗੱਲਬਾਤ ਕਰੇ?
ਸਾਨੂੰ ਸਾਨੂੰ ਇਹ ਚੀਜ਼ ਤਾਂ ਦੱਸੀ ਜਾਵੇ ਵੀ ਸਾਨੂੰ ਕਿਉਂ ਰੋਕਿਆ ਗਿਆ ਇੱਥੇ।
ਜੀ,
ਦੇਖੋ ਜੀ, ਅਸੀਂ ਸਾਰੇ ਬੈਠੇ ਆ, ਸਾਡੇ ਨਾਲ ਨਿੱਕੇ ਨਿੱਕੇ ਬੱਚੇ ਬੈਠੇ ਆ, ਅਸੀਂ ਕੋਈ ਇੱਥੇ ਹਮਲਾ ਥੋੜੀ ਕਰਨਾ ਹੈ।
ਪਰ ਪਹਿਲੇ ਦਿਨ ਤੋਂ ਹੀ ਪ੍ਰਸ਼ਾਸਨ ਵੱਲੋਂ ਤੁਹਾਨੂੰ Chandigarh ਇੱਕ ਸੌ ਚੁਤਾਲੀ ਲੱਗੀ ਹੋਣ ਦਾ ਦਾਅਵਾ ਕੀਤਾ ਜਾ ਰਿਹਾ, ਹਵਾਲਾ ਦਿੱਤਾ ਜਾ ਰਿਹਾ ਕਿ ਮਾਹੌਲ ਖਰਾਬ।
ਦੇਖ, ਇੱਕ ਸੌ ਚੁਤਾਲੀ ਕਿਉਂ ਲੱਗਦੀ ਹੈ? ਜਦੋਂ ਇਹਨਾਂ ਦੇ ਮੰਤਰੀ ਆਉਂਦਾ ਹੁੰਦਾ, ਲੱਖਾਂ ਲੱਖਾਂ ਦਾ ਇਕੱਠ ਹੁੰਦਾ, ਉਦੋਂ ਕਿਉਂ ਨਹੀਂ ਲਾਉਂਦੇ ਇੱਕ ਸੌ ਚੁਤਾਲੀ? ਜਦੋਂ ਅਸੀਂ ਆਪਦੇ ਹੱਕ ਮੰਗਣ ਆਉਂਦੇ, ਉਦੋਂ ਇੱਕ ਸੌ ਚੁਤਾਲੀ ਲੱਗਦੀ ਹੈ।
ਅੱਜ ਅੱਜ ਵੀ ਧਰਨਾ ਸੀ ਉੱਥੇ, ਬਹੁਤ ਦੁਨੀਆ ਸੀ, ਬਹੁਤ aam aadmi party ਵਰਕਰ ਆਏ ਹੋਏ ਸੀ Chandigarh.
ਤੇ ਉਹ ਅੱਜ ਫਿਰ ਇੱਕ ਸੌ ਚੁਤਾਲੀ ਕਿੱਧਰ ਗਈ? ਦੇਣ ਜਵਾਬ ਇਹ।
ਜੀ
ਸਾਡੇ ਵਾਸਤੇ ਇੱਕ ਸੌ ਚੁਤਾਲੀ ਲੱਗੀਆਂ, ਸਾਡੇ ਵਾਸਤੇ ਯੂਏਪੀਏ ਲੱਗਿਆ, ਸਾਡੇ ਵਾਸਤੇ ਹਰੇਕ ਕਾਨੂੰਨ ਹੈ। ਦੇਖੋ, ਇਹਨਾਂ ਨੇ ਕਿੰਨੇ ਵੱਡਾ, ਦੇਖੋ ਪਰਸੋਂ ਜਿਹੜਾ ਅੱਠ ਤਰੀਕ ਵਾਲਾ ਇੱਥੇ ਜੋ ਵੀ ਹੋਇਆ, ਤੁਸੀਂ ਸਭ ਨੇ ਦੇਖਿਆ ਵੀ ਸ਼ਾਂਤਮਈ ਬੈਠੇ ਸੀ। ਜਿੰਨਾ ਚਿਰ ਇਹਨਾਂ ਨੇ ਸਾਡੀਆਂ ਬਜ਼ੁਰਗਾਂ ਦੇ ਡਾਂਗਾਂ ਨਹੀਂ ਮਾਰੀਆਂ, ਓਨਾ ਚਿਰ ਕਿਸੇ ਨੇ ਕੁਝ ਨਹੀਂ ਕਰਿਆ। ਤੇ ਹਾਲਾਂਕਿ ਪਰਚੇ ਇਹਨਾਂ ਤੇ ਪੈਣੇ ਚਾਹੀਦੇ ਆ। ਦੇਖੋ, ਅੱਜ ਸਾਡੇ ਨਾਲ ਲੇਡੀਜ਼ ਆਈਆਂ ਇੱਥੇ, ਅੱਜ ਅੱਜ ਤਾਂ ਸ਼ਾਇਦ ਆ ਤਿੰਨ ਚਾਰ ਲੇਡੀਜ਼ ਪੁਲਿਸ ਖੜੇ ਆ, ਉਸ ਦਿਨ ਇੱਕ ਵੀ ਲੇਡੀਜ਼ ਪੁਲਿਸ ਨਹੀਂ ਸੀਗਾ। ਉਸ ਦਿਨ ਕਿੱਥੇ ਸੀ ਇਹਨਾਂ ਦਾ ਸੰਵਿਧਾਨ, ਕਿੱਥੇ ਸੀ ਇਹਨਾਂ ਦਾ ਪ੍ਰਸ਼ਾਸਨ? ਦੇਖੋ, ਕਾਨੂੰਨ ਸਾਡੇ ਵਾਸਤੇ ਹੀ ਬਣੇ ਆ। ਜਿਨ੍ਹਾਂ ਜਿਨ੍ਹਾਂ ਦੇ ਉੱਤੇ ਦੇਖੋ ਜਿਨ੍ਹਾਂ ਦੇ ਉੱਤੇ ਇਹ ਚੀਜ਼ ਸਾਬਤ ਹੋ ਚੁੱਕੀ ਹੈ ਕਿ ਉਹਨਾਂ ਨੇ ਇਹ ਬੇ ਬੇਅਦਬੀਆਂ ਕਰਾਈਆਂ, ਉਹ ਤਾਂ ਘਰਾਂ 'ਚ ਬੈਠੇ ਆ। ਉਹਨਾਂ ਵਾਸਤੇ ਸੰਵਿਧਾਨ ਨਹੀਂ, ਉਹਨਾਂ ਵਾਸਤੇ ਕਾਨੂੰਨ ਨਹੀਂ, ਸਾਡੇ ਵਾਸਤੇ ਕਾਨੂੰਨ ਹੈ। ਅਸੀਂ ਤਾਂ ਇਹ ਦੱਸਣਾ ਚਾਹੁੰਦੇ ਹਾਂ, ਪੁੱਛਣਾ ਚਾਹੁੰਦੇ ਹਾਂ ਇਹਨਾਂ ਤੋਂ ਵੀ ਸਾਡੇ ਤੇ ਕਿਉਂ ਇਹ ਤੁਸੀਂ ਵੱਖ-ਵੱਖ ਜਿਹੜੇ ਕਾਨੂੰਨ ਸਾਡੇ ਤੇ ਕਿਉਂ?
ਹੁਣ ਜਾਓਗੇ?
ਹਾਂਜੀ, ਬਿਲਕੁਲ ਜਾਵਾਂਗੇ, ਸ਼ਾਂਤਮਈ ਤਰੀਕੇ ਨਾਲ ਹੱਥ ਪਿੱਛੇ ਕਰਕੇ ਜਾਵਾਂਗੇ।
ਜੀ ਜੀ
ਹੱਥ ਆਪਾਂ ਪਿੱਛੇ ਕਰ ਲੈਣੇ ਆ ਸਿੰਘ ਸਾਹਿਬ ਜੀ।
ਜੀ।
ਬੋਲੇ ਸੋ ਨਿਹਾਲ।
ਕੌਮੀ ਇਨਸਾਫ ਮੋਰਚੇ ਤੋਂ ਜਿਹੜਾ ਜਥਾ ਚੱਲਿਆ ਸੀ ਤੇ ਅੱਜ ਸੱਤਵਾਂ ਦਿਨ ਆ ਉਸ ਜਥੇ ਦਾ, ਤੇ ਕਹਿੰਦੇ ਕਿ ਸਾਨੂੰ ਰੋਕ ਤੇ ਲਿਆ ਜਾਂਦਾ, ਪ੍ਰਸ਼ਾਸਨ ਵੱਲੋਂ ਰੋਕ ਤੇ ਲਿਆ ਜਾਂਦਾ, ਪਰ ਸਾਨੂੰ ਦੱਸੇ ਪ੍ਰਸ਼ਾਸਨ ਕਿ ਰੋਕਿਆ ਕਿਉਂ ਜਾਂਦਾ। ਅੱਜ ਅੱਜ ਇੱਕ ਸਵਾਲ ਪੈਦਾ ਕਰ ਦਿੱਤਾ ਇਸ ਨੌਜਵਾਨ ਨੇ ਕਿ ਪ੍ਰਸ਼ਾਸਨ ਦੱਸੇ ਸਵਾਲ ਕਿਉਂ ਰੋਕਿਆ ਕਿਉਂ ਜਾਂਦਾ। ਉਧਰਲੇ ਪਾਸੇ ਅੱਜ aam aadmi party ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਸੀ। ਉਸ ਇਕੱਠ ਦੇ ਵਿੱਚ ਬਹੁਤ ਵਰਕਰ ਉਹਨਾਂ ਦੇ aam aadmi party ਦੇ ਉੱਥੇ ਪਹੁੰਚਦੇ ਆ ਤੇ ਫਿਰ ਉਹ ਕਹਿੰਦੇ ਕਿ ਕੌਮੀ ਇਨਸਾਫ ਮੋਰਚੇ ਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ। ਅਗਲੇ ਪਾਸੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਇਧਰਲੇ ਪਾਸੇ ਵੀ ਸ਼ੇਅਰ ਕਰ ਦਿੰਦੇ ਆ। ਇਧਰਲੇ ਪਾਸੇ ਵੀ ਲਓ ਜੀ, ਜੇ ਉਧਰਲੇ ਪਾਸੇ ਉੱਠੇ ਆ ਤੇ ਇੱਧਰ ਵੀ ਪ੍ਰਸ਼ਾਸਨ ਤੋਂ ਉਸੇ ਵੇਲੇ ਅਲਰਟ ਹੋ ਚੁੱਕਾ ਇਸ ਟਾਈਮ ਦੇ ਉੱਤੇ। ਚੰਡੀਗੜ੍ਹ ਵਾਲੇ ਪਾਸੇ ਨੂੰ ਇੱਕ ਸੁਨੇਹਾ ਕਿ ਸਾਨੂੰ ਉਧਰਲੇ ਪਾਸੇ ਕਿਉਂ ਨਹੀਂ ਜਾਣ ਦਿੱਤਾ। ਅੱਜ ਦੀਆਂ ਜਿਹੜੀਆਂ ਥੋੜ੍ਹੀ ਦੇਰ ਪਹਿਲਾਂ ਤਾਂ ਤਸਵੀਰਾਂ ਵਾਇਰਲ ਹੋਈਆਂ ਸੀ, aam aadmi party ਦਾ ਇੱਕ ਵੱਡਾ ਇਕੱਠ ਸੀ ਬੀਜੇਪੀ ਦੇ ਦਫ਼ਤਰ ਦੇ ਸਾਹਮਣੇ, ਉਸ ਇਕੱਠ ਦੀਆਂ ਤਸਵੀਰਾਂ ਵਾਇਰਲ ਹੁੰਦੀਆਂ। ਜੇ aam aadmi party ਕਹਿੰਦੇ ਇਕੱਠ ਕਰ ਸਕਦੀ ਆ, ਬੀਜੇਪੀ ਦੇ ਸਾਹਮਣੇ ਇਕੱਠ ਹੋ ਸਕਦਾ, ਤੇ ਫਿਰ ਉੱਥੇ ਦਫਾ ਇੱਕ ਸੌ ਚੁਤਾਲੀ ਕਿੱਥੇ ਗਈ ਪ੍ਰਸ਼ਾਸਨ ਦੀ? ਕੀ ਪ੍ਰਸ਼ਾਸਨ ਦੀ ਦਫਾ ਇੱਕ ਸੌ ਚੁਤਾਲੀ ਜਿਹੜੀ ਹੈਗੀ ਆ ਇਹਨਾਂ ਸਿੰਘਾਂ ਤੇ ਲੱਗੀ ਆ? ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹੱਥ ਪਿੱਛੇ ਕਰਕੇ ਵੀਰਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ। ਹੱਥ ਅੱਗੇ ਕਰ ਪਿੱਛੇ ਕੀਤੇ ਹੋਏ ਆ ਤੇ ਆਂਦੇ ਕਿ ਅਸੀਂ ਪ੍ਰਸ਼ਾਸਨ ਨਾਲ ਫਿਰ ਗੱਲਬਾਤ ਕਰਾਂਗੇ।
ਦੇਖੋ ਬਾਈ ਜੀ, ਅਸੀਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਸ਼ਾਂਤਮਈ ਤਰੀਕੇ ਨਾਲ ਸ਼ਾਂਤਮਈ ਤਰੀਕੇ ਨਾਲ ਅਸੀਂ ਗੱਲ ਕਰਨੀ ਹੈ। ਅਸੀਂ ਇੱਕ ਇਹ ਚੀਜ਼ ਪੁੱਛਣਾ ਚਾਹੁੰਦੇ ਹਾਂ ਵੀ ਚੰਡੀਗੜ੍ਹ ਦੇਸ਼ ਤੋਂ ਅੱਡ ਕਰਤਾ ਜੀ। ਸਾਨੂੰ ਬਿਨਾਂ ਗੱਲੋਂ, ਦੇਖੋ ਬਿਨਾਂ ਗੱਲੋਂ ਸਾਨੂੰ ਇੱਥੇ ਰੋਕਿਆ ਜਾਂਦਾ। ਸਾਡੇ ਕੋਲੇ ਕਿਸੇ ਕੋਲੇ ਦੱਸੋ ਕੋਈ ਹਥਿਆਰ ਹੈ? ਸਾਡੇ ਨਾਲ ਨਿੱਕੇ ਨਿੱਕੇ ਬੱਚੇ ਨੇ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਕਿਹੜੇ ਕਾਨੂੰਨ ਦੇ ਤਹਿਤ ਸਾਨੂੰ ਇੱਥੇ ਰੋਕ ਕੇ ਰੱਖਿਆ। ਜੇ ਤੁਸੀਂ ਕਹਿੰਦੇ ਹੋ ਇੱਕ ਸੌ ਚੁਤਾਲੀ ਲੱਗੀ ਆ ਤਾਂ ਅੱਜ aam aadmi party ਦਾ ਬਹੁਤ ਵੱਡਾ ਪ੍ਰੋਗਰਾਮ ਹੋਇਆ, ਉੱਥੇ ਲੱਖਾਂ ਲੋਕ ਸੀ। ਇੱਕ ਸੌ ਚੁਤਾਲੀ ਉੱਥੇ ਕਿਉਂ ਨਹੀਂ ਲੱਗੀ ਜੀ?
ਬਾਬਾ ਜੀ, ਇੱਕ ਸੌ ਚੁਤਾਲੀ ਇਹ ਕਹਿ ਰਹੇ ਆ ਜੀ, ਮੈਂ ਘਜੇੜੀ ਚ ਰਹਿਣਾ ਬਾਬਾ ਜੀ, ਵੀਹ ਬੰਦੇ ਮੈਂ ਇਕੱਠੇ ਦਿਖਾ ਦੂੰਗਾ ਜੀ। ਇਹ ਸਿਰਫ ਸੜਕ ਪਾਰ ਕਰਦੇ
ਆ ਰਾਤ ਨੂੰ ਥ੍ਰੀ ਬੀ ਟੂ ਇੱਥੇ ਇੱਥੋਂ ਦੀ ਸੰਗਤ ਜਾਂਦੀ ਹੈ, ਜਿਹੜੇ ਆ ਸਤਾਰਾਂ ਮਾਰਕੀਟ ਚ, ਬਾਈ ਦੀ ਮਾਰਕੀਟ ਚ ਕਿੰਨੇ ਕਿੰਨੇ ਬੰਦੇ ਇਕੱਠੇ ਫਿਰਦੇ ਆ।
ਬਾਬਾ ਜੀ, ਸੜਕ ਪਾਰ ਕਰਦੇ ਚੇਂਜ ਹੋ ਜਾਂਦਾ ਇਹਨਾਂ ਦਾ ਇਹ ਕਾਨੂੰਨ ਆ ਨਾ, ਸੜਕ ਪਾਰ ਕਰਦੇ ਹੀ ਚੇਂਜ ਹੋ ਜਾਂਦਾ
ਸਾਡੇ ਵਾਸਤੇ ਇੱਕ ਸੌ ਚੁਤਾਲੀ ਲੱਗੀ ਹੈ ਜੀ ਕਿ ਇਹ ਕਾਨੂੰਨ ਸਿਰਫ ਸਾਡੇ ਵਾਸਤੇ ਹੀ ਬਣਿਆ ਜੀ, ਵੱਡੇ ਬੰਦੇ ਵਾਸਤੇ ਕਾਨੂੰਨ ਹੀ ਨਹੀਂ।
ਸਾਡੇ ਲਈ।
ਜਾਬਤੇ ਰਹਿ ਕੇ ਮੋਰਚਾ ਚਲਾ ਰਹੇ ਹਾਂ ਜੀ।
ਜਦੋਂ ਵੋਟਾਂ ਲੈਣੀਆਂ ਹੁੰਦੀਆਂ ਜੀ, ਜਦੋਂ ਦੇਖੋ ਇਹ ਸਰਕਾਰਾਂ ਵੀ ਕਹਿੰਦੀਆਂ ਸੀ।
ਬਾਬਾ ਜੀ, ਗੱਲ ਆਇਆ ਗੱਲ ਆਇਆ
ਹਾਂਜੀ ਬਾਈ ਜੀ,
ਬੇਟਾ ਵੱਜ ਜਾਣਾ ਤੁਹਾਡੇ, ਇਹਨੂੰ
ਗੱਲ ਆਇਆ ਬਾਬਾ ਜੀ,
ਹਾਂਜੀ, ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਮੱਚਦਾ ਜੀ, ਜਾਬਤੇ ਜਾ ਬੱਚਾ ਸਾਡਾ।
ਇਹਨੂੰ ਕਿਸੇ ਨੂੰ ਫੜਾ ਦਿਓ ਯਾਰ, ਬੱਚੇ ਦੇ ਬੱਚੇ ਦੇ ਮੂੰਹ।
ਹਾਂਜੀ ਬਾਬਾ
ਗੱਲ ਆਇਆ ਬਾਬਾ ਜੀ ਵੀ ਉਧਰੋਂ ਚੰਡੀਗੜ੍ਹ ਵਾਲੇ ਨਾਲ ਵਾਰ-ਵਾਰ ਗੱਲਬਾਤ ਅਸੀਂ ਵੀ ਕਰਦੇ ਰਹੇ ਹਾਂ, ਅਸੀਂ ਇਨ ਟੱਚ ਆ, ਠੀਕ ਹੈ।
ਦੇ ਰਿਹਾ, ਉੱਚੀ ਬੋਲੋ ਥੋੜੀ।
ਹਾਂਜੀ, ਇੱਕ ਮਿੰਟ।
ਅਸੀਂ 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 ਇਨ ਟੱਚ ਆ ਉਹਨਾਂ ਦੇ ਨਾਲ, ਅਸੀਂ ਗੱਲ ਕਰਦੇ ਹਾਂ ਤੇ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਹਾਲ ਦੀ ਘੜੀ ਕੋਈ ਹੈ ਨਹੀਂ।
ਹਾਂ, ਦੇ ਰਿਹਾ ਜਵਾਬ ਦੇ ਰਿਹਾ। ਤੁਹਾਡੇ ਬੰਨਿਓ ਕੋਈ ਪ੍ਰਾਵਧਾਨ ਨਹੀਂ ਸਾਨੂੰ ਰੋਕਣ ਦਾ ਜੀ ਇੱਥੇ। ਜੇ ਤੁਸੀਂ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨਾਲ ਗੱਲ ਕਰਕੇ ਦੱਸੋ, ਚੰਡੀਗੜ੍ਹ ਰੋਕ ਰਿਹਾ ਸਾਨੂੰ ਜਾਂ ਪੰਜਾਬ ਰੋਕ ਰਿਹਾ ਸਾਨੂੰ?
ਮਤਲਬ ਨਹੀਂ ਨਹੀਂ ਅਸੀਂ ਨਹੀਂ, ਚੰਡੀਗੜ੍ਹ ਰੋਕ ਰਿਹਾ, ਚੰਡੀਗੜ੍ਹ ਦੇ ਨਾਲ ਜਿਹੜੀ ਗੱਲਬਾਤ
ਪਹਿਲਾਂ ਇਹ ਚੀਜ਼ ਕਲੀਅਰ। ਹਾਂ ਚੱਲ ਹਾਂ
ਤੁਸੀਂ ਸਾਡਾ ਪੰਜਾਬ ਰਸਤਾ ਕਲੀਅਰ ਕਰੋ।
ਅਸੀਂ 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 ਅਸ- ਨਹੀਂ, ਅਸੀਂ ਨਹੀਂ ਇਦਾਂ ਜਾਣ ਦੇ ਸਕਦੇ ਜੀ, ਅਸੀਂ ਨਹੀਂ ਇਦਾਂ ਜਾਣ, ਕਿਉਂਕਿ ਜਦੋਂ ਜੇ ਅੱਗੇ ਪਰਮਿਸ਼ਨ ਤੁਸੀਂ ਸੁਣ ਤਾਂ ਲਓ ਨਾ,
ਦੇਖੋ, ਅਗਰ ਸਾਨੂੰ ਚੰਡੀਗੜ੍ਹ ਰੋਕ ਰਿਹਾ ਜੀ ਤਾਂ ਚੰਡੀਗੜ੍ਹ ਵਾਲੇ ਇੱਥੇ ਤੈਨਾਤ ਕੀਤੇ ਜਾਣ ਜੀ।
ਤੁ- ਤੁਸੀਂ ਉਹ ਤੁਹਾਡੇ ਕੋਲ ਜਦੋਂ ਆਉਂਦੇ ਆ ਗੱਲਬਾਤ ਕਰਨ, ਤੁਸੀਂ ਉਸ ਮੌਕੇ ਗੱਲਬਾਤ ਕਰ।
ਸਾਡੇ ਕੋਲੇ ਕੋਈ ਨਹੀਂ ਆਉਂਦਾ ਜੀ, ਨਾ ਹੀ ਅਸੀਂ ਕੋਈ ਗੱਲ ਕਰਨੀ ਹੈ ਜੀ। ਅਸੀਂ ਤਾਂ ਇੱਕ ਗੱਲ ਤੁਹਾਨੂੰ ਪੁੱਛ ਰਹੇ ਹਾਂ ਬਾਈ ਜੀ, ਸਾਨੂੰ ਸਾਨੂੰ ਪਤਾ ਤਾਂ ਹੋਣਾ ਚਾਹੀਦਾ ਨਾ, ਸਾਨੂੰ ਇਸ ਇਸ ਕਾਨੂੰਨ ਦੇ ਤਹਿਤ ਸਾਨੂੰ ਇੱਥੇ ਰੋਕਿਆ ਹੋਇਆ।
ਅਸੀਂ ਕੋਈ ਕ੍ਰਾਈਮ ਕੀਆ? ਅਸੀਂ ਕੋਈ ਗਲਤ ਕਰ ਰਹੇ ਹਾਂ? ਅਸੀਂ ਕੁਝ
ਭਾਜੀ ਸਿੱਖ ਤੁਸੀਂ ਵੀ ਆ, ਗੁਰੂ ਤੁਹਾਡਾ ਵੀ ਆ, ਠੀਕ ਹੈ ਨੇ? ਇਕੱਲਾ ਸਾਡਾ ਨਹੀਂ ਗੁਰੂ ਹੈਗਾ ਨਾ। ਤੁਸੀਂ ਵੀ ਦਸਤਾਰਾ ਬੰਨੇ ਆ, ਤੁਹਾਨੂੰ ਵੀ ਗੁਰੂ ਸਾਹਿਬ ਨੇ ਦਸਤਾਰ ਬਖਸ਼ੀ ਹੈ, ਕੀ ਗੱਲ ਤੁਹਾਡਾ ਗੁਰੂ ਨਹੀਂ ਹੈਗਾ?
ਦੇਖੋ ਹਿਊਮਨ ਰਾਈਟ, ਇੱਕ ਮਿੰਟ, ਹਿਊਮਨ ਰਾਈਟ ਹਿਊਮਨ ਰਾਈਟ ਆਪਾਂ ਨੂੰ ਇਹ ਇਹ ਸਾਡਾ ਇੱਕ
ਜਾਂ ਤਾਂ ਤੁਸੀਂ ਕਹਿ ਲਓ ਵੀ ਭਾਈ ਤੁਹਾਡਾ ਹੀ ਗੁਰੂ ਆ ਇਕੱਲਾ ਦਾ, ਤੁਹਾਡਾ ਗੁਰੂ ਨਹੀਂ ਹੈਗਾ।
ਠੀਕ ਆ, ਤੁਹਾਡੀ ਵੀ ਡਿਊਟੀ ਬਣਦੀ ਆ, ਪਰ ਜਿਹੜੀ ਉਹਦੀ ਬੌਸ ਆ ਉਹ ਉਹ ਤਾਂ ਮੂਹਰੇ ਆ ਸਕਦੀ ਆ।
ਸੰਵਿਧਾਨਿਕ ਹੱਕ ਹੈ ਜੀ। ਸੰਵਿਧਾਨ ਦੀ ਗੱਲ ਹੀ ਕਰ ਲਓ, ਸਾਡਾ ਸੰਵਿਧਾਨਿਕ ਹੱਕ ਹੈ। ਅਸੀਂ ਇੱਥੇ ਚੁੱਪ ਚੱਲ ਬੈਠੇ ਹਾਂ ਸ਼ਾਂਤ ਤਰੀਕੇ ਨਾਲ। ਅਸੀਂ ਆ ਤੁਹਾਡੀ ਸਾਰੀ ਫੋਰਸ ਨੂੰ ਮਹਾਰਾਜ ਗੁਰੂ ਸਾਹਿਬ ਨੇ ਲੰਗਰ ਬਖਸ਼ਿਆ, ਸਾਰਿਆਂ ਨੇ ਛਕਿਆ ਜੀ। ਅਸੀਂ ਤਾਂ ਨਹੀਂ ਕੋਈ ਵਖਰੇਵਾਂ ਕਰਿਆ ਨਾ ਤੁਹਾਡੇ ਨਾਲ, ਪਰ ਸਾਡੇ ਨਾਲ ਕਿਉਂ ਵਖਰੇਵਾਂ ਹੋ ਰਿਹਾ?
ਨਹੀਂ, ਪੰਜਾਬ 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 ਦੇ ਅਸੀਂ ਲੋਕ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਚ ਤੁਸੀਂ ਸਾਨੂੰ ਮਿਲਣ ਨਹੀਂ ਦੇ ਰਹੇ, ਇਹਦਾ ਜਵਾਬ ਦੇ ਦਿਓ ਜੀ, ਕੀ ਕਾਰਨ?
ਸਾਡੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ ਔਰ ਸਾਨੂੰ ਇਹ ਤੋਂ ਬਾਹਰ ਰੱਖਿਆ ਜਾ ਰਿਹਾ।
ਦੂਜੀ ਗੱਲ, ਜੇ ਇਹ ਗੱਲ ਕਹਿੰਦੇ ਹੋ ਵੀ ਚੰਡੀਗੜ੍ਹ ਸੈਂਟਰ ਦੇ ਅੰਡਰ ਆਉਂਦਾ ਤੇ ਪੰਜਾਬ ਦਾ ਮੁੱਖ ਮੰਤਰੀ ਉੱਥੇ ਬੈਠਾ ਕੀ ਕਰਦਾ? ਮੁੱਖ ਮੰਤਰੀ ਤਾਂ ਪੰਜਾਬ ਦਾ ਨਾ ਜੀ, ਉਹ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਜਾ ਕੇ ਗੱਲ ਕਰੇ ਸਾਡੇ ਨਾਲ, ਉੱਥੇ ਕਿਉਂ ਬੈਠਾ ਹੋਇਆ?
ਜਾਂ ਤਾਂ ਉਹ ਵੋ- ਵੋਟਾਂ ਲੈਣ ਲਈ ਪਿੰਡਾਂ 'ਚ ਆ ਜਾਂਦੇ ਆ, ਪੰਜਾਬ ਜਾਂਦੇ ਆ, ਫਿਰ ਕਹਿੰਦੇ ਚੰਡੀਗੜ੍ਹ ਆ ਇਹ।
ਨਹੀਂ ਚਲੋ ਜਾਪ ਕਰਨਾ ਆਪਾਂ ਇੱਥੇ ਹੋਰ ਸਮਾਂ ਲਾ ਸਕਦੇ ਹਾਂ, ਜਾਪ ਤਾਂ ਗੱਲ ਇੱਕੋ ਹੀ ਹੈ।
ਨਹੀਂ ਹੋਰ ਦੇਖੋ ਅਸੀਂ ਕਿੰਨੇ ਕੁ ਦਿਨ, ਅਸੀਂ ਹਰ ਰੋਜ਼ ਆਉਂਦਾ ਸਾਡਾ ਜੱਥਾ।
ਹਰ ਰੋਜ਼ ਇਸ ਚੀਜ਼ ਦਾ ਹੋ ਸਕਦਾ।
ਦੇਖੋ ਅਸੀਂ ਅਸੀਂ ਇੱਥੇ ਆ ਕੇ ਬੈਠੇ ਆ, ਅਸੀਂ ਆ ਕੇ ਇੱਥੇ ਬੈਠੇ ਆ, ਤੁਹਾਡੇ ਪ੍ਰਸ਼ਾਸਨ ਵਾਲੇ ਭਾਈ ਸਾਹਿਬ ਵੀ ਉੱਥੋਂ ਸਾਡੇ ਨਾਲ ਤੁਰੇ। ਅਸੀਂ ਉਹਨਾਂ ਨੂੰ ਵੀ ਇਹ ਗੱਲ ਕਹੀ ਵੀ ਦੇਖੋ ਅਸੀਂ ਜਾਬਤੇ 'ਚ ਰਹਿਣਾ, ਪਰ ਦੇਖੋ ਸਾਡਾ ਜਿਹੜਾ ਹੱਕ ਹੈ ਅਸੀਂ ਉਹ ਤਾਂ ਮੰਗ ਪੁੱਛ ਸਕਦੇ ਹਾਂ ਨਾ ਬਾਈ ਜੀ ਕਿਉਂ ਰੋਕਿਆ? ਹੁਣ ਤੁਹਾਡੇ ਕੋਲ ਕੋਈ ਜਵਾਬ ਹੀ ਨਹੀਂ ਤੇ ਬਾਈ ਜੀ ਫਿਰ ਕਿਹੜੇ ਕਾਨੂੰਨ ਦੀ ਤੇ ਕਿਹੜੇ ਸੰਵਿਧਾਨ ਦੀ ਆਪਾਂ ਗੱਲ ਕਰਦੇ ਹਾਂ? ਤੁਸੀਂ ਵੀ ਸਾਰੇ ਕਿਸੇ ਨਾ ਕਿਸੇ ਲਾਈਨ ਦੇ ਵਚਨਬੱਧ ਤਾਂ ਹੈਗੇ ਹੋ। ਹੁਣ ਅਸੀਂ ਇੱਕ ਲਾਈਨ ਖਿੱਚ ਕੇ ਬਹਿ ਗਏ ਵੀ ਚਾਰ ਮੰਗਾਂ ਤੋਂ ਬਿਨਾਂ ਅਸੀਂ ਉੱਠਦੇ ਨਹੀਂ, ਤਾਂ ਤੁਸੀਂ ਵੀ ਕੋਈ ਨਾ ਕੋਈ ਲਾਈਨ ਦੇ ਵਚਨਬੱਧ ਤਾਂ ਤੁਸੀਂ ਹੋਵੋਗੇ ਵੀ ਇਸ ਇਸ ਕਾਨੂੰਨ ਦੇ ਤਹਿਤ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਇੱਥੇ। ਸਾਨੂੰ ਕੋਈ ਤਾਂ ਜਵਾਬ ਦਿਓ ਬਾਈ ਜੀ।
ਦੇਖੋ ਮੀਟਿੰਗਸ, ਮੈਂ ਦੱਸਦਾ, ਮੀਟਿੰਗਸ ਵਾਸਤੇ ਕੋਈ ਰੋਕ ਟੋਕ ਨਹੀਂ ਹੈ, ਕੁਛ ਨਹੀਂ ਹੈ।
ਤੁਸੀਂ ਬਹੁਤ
ਤੁਸੀਂ ਕੋਈ ਮੀਟਿੰਗ ਕਰਨੀ ਹੈ, ਕੁਛ ਕਰਨੀ ਹੈ,
ਮੀਟਿੰਗ ਬਾਬਾ ਜੀ, ਮੀਟਿੰਗ ਤੇ ਅਸੀਂ ਮੀਟਿੰਗ ਤਾਂ ਅਸੀਂ ਏਜੰਡਾ ਹੀ ਨਹੀਂ, ਅਸੀਂ ਤਾਂ ਇੱਕ ਗੱਲ ਕਹਿਤੀ ਵੀ
ਮੀਟਿੰਗ ਸਾਡਾ ਏਜੰਡਾ ਹੀ ਨਹੀਂ ਹੈ ਜੀ। ਮੀਟਿੰਗ ਕਦੇ ਅਸੀਂ ਤਾਂ ਜਾਪ ਕਰਨਾ, ਮੁੱਖ ਮੰਤਰੀ ਸਾਹਿਬ ਕੋਲ ਬਹਿ ਕੇ ਗੱਲ।
ਸੰਗਤ ਚ ਆਵੇ, ਠੀਕ ਆ।
ਚਾਰ ਚਾਰ ਅਸੀਂ ਮੰਗਾਂ ਰੱਖਤੀਆਂ ਜੀ, ਉਹਦੇ ਚੋਂ ਇੱਕ ਵੀ ਦੱਸੋ ਕੋਈ ਗਲਤ। ਚਾਰ ਮੰਗਾਂ ਰੱਖਤੀਆਂ, ਚਾਰ ਜਿੱਦਣ ਮੰਗ ਜਾਣਾ ਅਸੀਂ ਚੱਲ ਜਾਂਗੇ। ਮੀਟਿੰਗ ਤਾਂ ਤਾਂ ਹੁੰਦੀ ਹੈ ਨਾ ਵੀ ਅਸੀਂ ਚਾਰਾਂ ਚੋਂ ਦੋ ਮੰਨਣੀਆਂ ਹੋਣ।
ਉਹ ਉਹਦਾ ਕੋਈ ਤਰੀਕਾ ਤਾਂ ਹੋਊਗਾ ਨਾ ਮੰਗਾਂ ਦਾ।
ਤਰੀਕਾ ਤਾਂ ਹੁਣ ਪ੍ਰਸ਼ਾਸਨ ਦੇਖੇ ਨਾ ਜੀ, ਪ੍ਰਸ਼ਾਸਨ ਦੇ ਨਾਲ ਤਾਲਮੇਲ ਰੱਖਿਆ ਬਾਬਾ ਜੀ, ਅਸੀਂ ਚੁੱਪ ਕਰਕੇ ਬੈਠੇ ਹਾਂ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿ ਰਹੇ।
ਫਿਰ ਪ੍ਰਸ਼ਾਸਨ ਦੇ ਨਾਲ ਤਾਲਮੇਲ ਤਾਂ ਰੱਖਣਾ ਹੀ ਪੈਣਾ ਤੁਹਾਨੂੰ।
ਅਸੀਂ ਤਾਂ
ਫਿਰ ਤੁਹਾਡੀ ਜਿਹੜੀ ਕਮੇਟੀ ਹੈਗੀ ਹੈ, ਤੁਸੀਂ ਉਹਨਾਂ ਦੇ ਥਰੂ ਤੁਸੀਂ ਕਹਿ ਜੇ
ਅਸੀਂ ਵੀ ਕਮੇਟੀ 'ਚ ਆ ਬਾਬਾ ਜੀ, ਇਕੱਤੀ ਸਿੰਘ ਆ, ਬੱਤੀਵਾਂ ਮੈਂ ਆ ਜੀ, ਮੈਂ ਵੀ ਕਮੇਟੀ 'ਚ।
ਕਮੇਟੀ ਚੋਂ ਫਿਰ ਠੀਕ ਹੈ, ਅੱਜ ਆਪਾਂ ਚੱਲਦੇ ਹਾਂ।
ਅਸੀਂ ਤਾਂ ਹੀ ਤੇ ਪੁੱਛ ਰਹੇ ਹਾਂ। ਦੇਖੋ ਅਸੀਂ
ਅਸੀਂ ਤੁਸੀਂ ਕਿਹਦੇ ਨਾਲ, ਮਤਲਬ ਤੁਹਾਡੇ ਉਹਨਾਂ ਦਾ ਕੋਈ ਅਸੀਂ ਗੱਲ ਕਰ ਲੈਂਦੇ ਹਾਂ, ਕਿਸੇ ਵਫਦ ਦੇ ਨਾਲ ਤੁਹਾਡੀ ਮੀਟਿੰਗ ਦੁਬਾਰਾ ਕਰਵਾ ਦਿੰਦੇ ਹਾਂ। ਪਹਿਲਾਂ ਇੱਕ ਵਾਰੀ ਹੋਈ
ਨਹੀਂ ਮੀਟਿੰਗ ਨਾ ਨਾ ਕਰਾਓ ਸਾਨੂੰ ਤੇ।
ਨਹੀਂ, ਸੰਗਤ ਆਣ ਜੇ, ਦੇਖੋ ਜੇ ਵੋਟਾਂ ਲੈਣ ਦੇ ਵਿੱਚ ਜਾਂ ਸੰਗਤ ਜਾਂਦੀ ਆ, ਏਦਾਂ ਏਦਾਂ ਐਮਐਲਏ ਨੂੰ ਸੰਗਤ ਜਾਣਾ ਚਾਹੀਦਾ, ਮੁੱਖ ਮੰਤਰੀ ਆ ਨੀ ਸਕਦਾ, ਕੀ ਗੱਲ?
ਦੇਖੋ ਜੀ ਆ ਮੀਡੀਆ, ਇੱਕ ਮਿੰਟ ਇੱਕ ਮਿੰਟ ਬਾਈ, ਆਪਾਂ ਸਾਰੇ ਇੱਥੇ ਇੱਕ ਹੀ ਸਵਾਲ ਪੁੱਛ ਰਹੇ ਹਾਂ ਨਾ ਬਾਈ। ਇੱਥੇ ਪ੍ਰਸ਼ਾਸਨ ਖੜਾ, ਮੀਡੀਆ ਖੜਾ ਔਰ ਸਾਰਾ ਕੁਝ ਕੈਮਰੇ ਤੇ ਚੱਲ ਰਿਹਾ।
ਵੋਟਾਂ ਲੈਣ ਲਈ ਆਉਂਦੇ ਆ, ਏਦਾਂ ਨਹੀਂ ਆਉਂਦੇਗੇ।
ਅਸੀਂ ਤਾਂ ਇਹ ਪੁੱਛ ਰਹੇ ਹਾਂ ਵੀ ਸਾਨੂੰ ਕਿਉਂ ਰੋਕਿਆ ਗਿਆ।
ਤੁਹਾਨੂੰ। ਦੇਖੋ, ਪ੍ਰੋਟੈਸਟ ਵਾਸਤੇ ਚੰਡੀਗੜ੍ਹ ਦੇ ਵਿੱਚ ਐਂਟਰ ਕਰਨਾ ਚੰਡੀਗੜ੍ਹ ਵਾਲਿਆਂ ਦੇ ਮੁਤਾਬਿਕ ਉਹਨਾਂ ਦੀ ਮਨਾਹੀ ਹੈ। ਮੀਟਿੰਗ ਵਾਸਤੇ ਦਰਵਾਜ਼ੇ ਖੁੱਲ੍ਹੇ ਹੈ, ਤੁਸੀਂ ਦੱਸੋ ਮੀਟਿੰਗ ਕਿਹਦੇ ਨਾਲ ਕਰਨੀ ਹੈ, ਕਿਵੇਂ ਕਰਨੀ ਹੈ, ਉਹ ਮੀਟਿੰਗ ਵਾਸਤੇ ਉਹੋ ਜਿਹਾ ਸਮਾਂ ਲੈ ਕੇ ਤੁਹਾਡੀ ਮੀਟਿੰਗ ਕਰਵਾ ਦਿੱਤੀ ਜਾਊ।
ਦੇਖੋ ਚੰਡੀਗੜ੍ਹ ਪ੍ਰਸ਼ਾਸਨ ਨੇ ਤਾਂ ਪੰਜਾਬ ਪੁਲਿਸ ਦੀ ਡਿਊਟੀ ਲਾਈ ਆ ਵੀ ਇਹਨਾਂ ਨੂੰ ਅੱਗੇ ਨਹੀਂ ਜਾਣਾ, ਇਹੀ ਗੱਲ ਹੈ ਸ਼ਾਇਦ, ਇਹੀ ਗੱਲ ਹੈ ਸ਼ਾਇਦ।
ਉਹ ਤੁਹਾਨੂੰ ਪਤਾ ਹੈ ਨਾ ਕੀ ਹੋਇਆ ਸੀ, ਮੈਂ ਦੱਸਦਾ। ਉਹ ਪਹਿਲਾਂ ਜਿਹੜੀ ਆਪਣਾ ਇੱਥੇ ਹੋਇਆ ਉਦੋਂ ਜਿਹੜਾ ਮਤਲਬ ਇੱਥੇ ਜਿਹੜਾ ਪ੍ਰੋਟੈਸਟ ਨੇ ਹਿੰਸਕ ਰੂਪ ਧਾਰਨ ਕਰ ਲਿਆ, ਉਸ ਕਰਕੇ ਇਹ ਹੈ ਵੀ ਹੁਣ ਉਹ ਚੰਡੀਗੜ੍ਹ ਪ੍ਰਸ਼ਾਸਨ ਪਿੱਛੇ, ਹੁਣ ਉਹ ਕਹਿੰਦੇ ਵੀ ਪੰਜਾਬ ਦੀ ਜ਼ਿੰਮੇਵਾਰੀ ਹੈ, ਪੰਜਾਬ ਵਾਲੇ ਗੱਲ ਕਰੋ।
ਦੇਖੋ, ਅਗਰ Chandigarh ਪ੍ਰਸ਼ਾਸਨ ਪਿੱਛੇ ਹੈ ਜੀ ਤੇ ਫਿਰ ਅਸੀਂ ਅਸੀਂ ਆਪਦਾ ਚੁੱਪ ਕਰਕੇ ਜਾਵਾਂਗੇ।
ਆਲ ਦਾ ਵਰਲਡ ਨੋ ਤੇ ਸਾਡੀ ਮਿਸਟੇਕ ਨਹੀਂ ਸੀ, ਉਹ ਕਿਹਦੀ ਮਿਸਟੇਕ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਜੀ।
ਜੇ ਹਿੰਸਕ ਹੋਏ ਤਾਂ ਸਾਨੂੰ ਫੜ ਲਿਓ, ਅਰੈਸਟ ਕਰ ਲਿਓ।
ਨਹੀਂ, ਹੁਣ ਸਾਡੇ ਕੋਲ ਹੀ ਇਸ ਚੀਜ਼ ਦੀ ਪਰਮਿਸ਼ਨ ਨਹੀਂ
ਜੇ ਅਸੀਂ ਹਿੰਸਕ ਹੋਣਾ ਤਾਂ ਬੱਚਿਆਂ ਨੂੰ ਨਾਲ ਲੈ ਕੇ ਆਵਾਂਗੇ ਜੀ?
ਪਰਮਿਸ਼ਨ ਹੁਣ ਤੁਹਾਡੇ ਕੋਲ ਹੀ ਕੋਈ ਪਰਮਿਸ਼ਨ ਨਹੀਂ ਜੀ।
ਦੱਸੋ ਪਹਿਲਾਂ, ਸਾਡਾ ਢਾਈ ਸਾਲ ਦਾ ਬੱਚਾ ਸਾਡੇ ਨਾਲ ਹੈ ਜੀ।
ਨਹੀਂ, ਰੋਕਣ ਦੀ ਪਰਮਿਸ਼ਨ ਹੈਗੀ ਆ, ਜਾਣ ਦੀ ਹੈ ਨਹੀਂ।
ਚਲੋ ਤੁਸੀਂ ਤਾਂ ਤੁਹਾਡੇ ਤੁਸੀਂ ਤਾਂ ਬਹੁਤ ਅਹੁਦੇਦਾਰ ਬੰਦੇ ਹੋ, ਤੁਹਾਡੇ ਕੋਲੇ ਕੋਈ ਪਰਮਿਸ਼ਨ ਨਹੀਂ ਤੇ ਸਾਡੇ ਨੂੰ ਸਾਨੂੰ ਤਾਂ ਕਿਸੇ ਨੇ ਕੀ ਦੇਣਾ?
ਉਹ ਰੋਕਣ ਦਿੱਤੀ ਆ, ਜਾਣ ਦੀ ਹੈ ਨਹੀਂ। ਫੇਰ ਜਾਂ ਤਾਂ ਜਾਣ ਦੀ ਦੇਵੇ ਫੇਰ ਆ।
ਇਹਨਾਂ ਨੇ ਕੁਝ ਨਹੀਂ ਦੇਣਾ ਜੀ।
ਜਾਣ ਦੀ ਹੈ ਨਹੀਂ ਨਾ ਜੀ ਸਾਡੇ ਕੋਲ।
ਨਹੀਂ, ਫਿਰ Chandigarh ਵਾਲਿਆਂ ਨੂੰ ਸਾਡੇ ਮੱਥੇ ਲਾਓ ਨਾ ਜੀ, ਉਹਨਾਂ ਨੂੰ ਸਾਰੇ ਇਸ ਗੱਲ ਦਾ ਕਰੀਏ, ਤੁਹਾਨੂੰ ਕਿਉਂ ਮੂਹਰੇ ਕਰਦੇ ਆ ਉਹ?
ਸਰ, ਅਸੀਂ ਗੱਲ ਕਰੀਏ ਸਰ ਉਹਨਾਂ ਨਾਲ।
ਪੰਜਾਬ ਦੇ ਪੁੱਤਾਂ ਨੂੰ ਪੰਜਾਬ ਦੇ ਖਿਲਾਫ ਕਿਉਂ ਖੜਾ ਕਰੀ ਖੜੇ ਆ? ਉਹਨਾਂ ਨਾਲ ਕਰਾਓ ਗੱਲ, ਨਹੀਂ ਸਾਨੂੰ ਜਾਣ ਦਿਓ ਮੁੱਖ ਮੰਤਰੀ।
ਚਲੋ ਤੁਸੀਂ ਪਿੱਛੇ ਬੈਠੋ, ਅਸੀਂ ਗੱਲ ਕਰ ਲੈਂਦੇ ਹਾਂ। ਉਹਨਾਂ ਦੇ ਉਹਨਾਂ ਦੇ ਕੋਈ ਆਫੀਸਰ ਬੁਲਾ ਲੈਂਦੇ ਆ, ਠੀਕ ਹੈ ਨਾ?
ਤੁਸੀਂ ਆਰਾਮ ਨਾਲ ਬੈਠੋ। ਸਰ, ਬੁਲਾ ਪਲੀਜ਼
ਚਲੋ
ਗੱਲ ਦਾ ਹੱਲ ਤਾਂ ਬੈਠ ਕੇ ਹੀ ਹੋਊ ਨਾ।
ਸਾਨੂੰ ਦੇਖੋ ਜੀ, ਸਾਨੂੰ ਤਾਂ ਇਸ ਚੀਜ਼ ਦਾ ਜਵਾਬ ਦੇ ਦਿਓ, ਅਸੀਂ ਪਿੱਛੇ ਜਾ ਕੇ ਬਹਿੰਦੇ ਆ। ਸਾਨੂੰ ਦਸ ਮਿੰਟਾਂ ਦੇ ਦਿਓ, ਪੰਦਰਾਂ ਦੇ ਦਿਓ, ਸਾਨੂੰ ਇਸ ਚੀਜ਼ ਦਾ ਸਾਨੂੰ ਪਤਾ ਤਾਂ ਹੋਵੇ ਨਾ ਜੀ ਵੀ ਕਿਹੜੀ ਗੱਲੋਂ ਸਾਨੂੰ ਇੱਥੇ ਰੱਖਿਆ ਹੋਇਆ।
ਉਹਨਾਂ ਚੋਂ ਉਹਨਾਂ ਦਾ ਆਫੀਸਰ ਬੁਲਾ ਦਿੰਦੇ ਤੁਹਾਨੂੰ।
ਬ੍ਰਦਰ, ਜੋ ਤੁਹਾਡੀ ਫਰੈਸ਼ ਡਿਮਾਂਡ ਹੈ, ਅਸੀਂ ਉਹਨਾਂ ਦੇ ਜਿਹੜਾ ਕੋਈ ਕੰਸਰਨਡ ਆਫੀਸਰ ਉਹਨਾਂ ਨੂੰ ਬੁਲਾ ਲੈਂਦੇ ਆ।
ਆਫੀਸਰ ਹਾਂ ਬੁਲਾ ਕੇ ਤੁਸੀਂ ਸਾਨੂੰ ਦੱਸੋ, ਉਹ ਹੋ
ਤੁਸੀਂ ਇੱਕ ਵਾਰ ਪਿੱਛੇ ਹੋ ਜਾਓ ਨਾ ਸਾਰੇ।
ਕੋਈ
ਚਲ ਚਲੋ,
ਜਾਂਗੇ ਅਸੀਂ ਆਪੇ ਕਰ।
ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਜਾਬਤੇ
ਇੱਕ ਮਿੰਟ, ਇੱਕ
ਦੇਖੋ, ਸਰਕਾਰ ਸਰਕਾਰਾਂ ਲੜਾਈ
ਜਾਇਦਾਂ ਦੀ ਕੋਈ ਗੱਲ ਨਹੀਂ
ਮਿੰਟ,
ਜਾਂਦੇ ਆ, ਠੀਕ ਆ।
ਵੀਰੇ, ਕੋਈ
ਸਾਡੀ ਸੰਗਤ ਇੰਨੀ
ਆਪ
ਗੱਲ ਨਹੀਂ ਏਦਾਂ ਦੀ।
ਜਾਬਤੇ ਚ ਬਾਈ ਜੀ, ਇੱਕ ਇੱਕ ਵਾਰੀ ਸੰਗਤ ਨੂੰ ਕਹਿਤਾ
ਆਉਂਦੇ ਨਹੀਂ ਹੈਗੇ, ਜਦ ਆਪ ਆਣ ਫੇਰ ਆ।
ਬਚਨ ਮੰਨਦਾ ਵੀਰੇ।
ਸਾਰੀ ਸੰਗਤ ਸਾਡੇ ਪਿੱਛੇ ਹੋ ਜਾਣੀ।
ਕੋਈ ਵਾਇਲੈਂਟ ਨਹੀਂ ਕਰਨੀ।
ਇੱਕ ਮਿੰਟ ਬਾਬਾ ਜੀ, ਸਾਰੇ ਸੰਗਤ ਨੂੰ ਬੇਨਤੀ ਹੈ, ਆਪਾਂ ਜਿੱਥੋਂ ਖੜੇ ਹੋ ਕੇ ਆਏ ਸੀ ਆਪਾਂ ਉੱਥੇ ਹੀ ਬੈਠਣਾ। ਬੋਲੇ ਸੋ ਨਿਹਾਲ।
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ ਤੇ ਇਹ ਪ੍ਰਸ਼ਾਸਨ ਸੀ, ਪੰਜਾਬ ਪੁਲਿਸ ਦੇ ਨੌਜਵਾਨ ਸੀ, ਪੰਜਾਬ ਪੁਲਿਸ ਦੇ ਆਫੀਸਰ ਸੀ, ਜਿਨ੍ਹਾਂ ਨਾਲ ਗੱਲਬਾਤ ਹੋਈ ਤੇ ਉਹ ਕਹਿੰਦੇ ਕਿ ਅਸੀਂ Chandigarh ਪੁਲਿਸ ਨੂੰ ਤੁਹਾਡਾ ਮੈਸੇਜ ਦੇ ਦਿੰਨੇ ਆ ਕਿ ਇਹ ਰੋਕਿਆ ਕਿਉਂ ਗਿਆ। ਇਹ ਸਵਾਲ ਦਾ ਜਵਾਬ ਤੇ ਨਹੀਂ ਵੈਸੇ ਪ੍ਰਸ਼ਾਸਨ ਨੇ ਕੋਈ ਵੀ ਦਿੱਤਾ। ਰੋਕਣ ਦੀ ਜਦੋਂ ਗੱਲ ਹੋਈ ਆ ਤੇ ਰੋਕਿਆ ਕਿਉਂ ਗਿਆ, ਉਹਦਾ ਜਵਾਬ ਤੇ ਨਹੀਂ ਦਿੱਤਾ ਕੋਈ।
ਅਸੀਂ ਵਾਇਲੈਂਟ ਨਹੀਂ ਹੋਣਾ ਬਾਬਾ ਜੀ। ਸਾਨੂੰ ਮਾਰਨ ਜੋ ਸਾਡੀਆਂ ਹੱਡੀਆਂ ਤੋੜੇ, ਸਾਡਾ ਸਿਰ ਪਾੜੇ, ਪ੍ਰਸ਼ਾਸਨ ਸਾਨੂੰ ਗੋਲੀ ਵੀ ਮਾਰਦੇ, ਅਸੀਂ ਇਹਨਾਂ ਨੂੰ ਕੁਛ ਨਹੀਂ ਕਹਿਣਾ ਬਾਬਾ ਜੀ।
ਪਰ ਪ੍ਰਸ਼ਾਸਨ ਨੂੰ ਇੱਕ ਸਵਾਲ ਵੀ ਸੀ ਕਿ ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਗਿਆ।
ਬਿਲਕੁਲ ਸੈਂਟਰ ਦਾ
ਅਸੀਂ ਬਿਲਕੁਲ ਜਾਬਤੇ 'ਚ ਰਹਿਣਾ ਹੈ। ਸਾਨੂੰ ਗੋਲੀਆਂ ਮਾਰੇ, ਜੋ ਮਰਜ਼ੀ ਕਰਨ, ਅਸੀਂ ਕੁਛ ਨਹੀਂ ਕਹਿਣਾ ਇਹਨਾਂ ਨੂੰ।
ਪੰਜਾਬ ਵਾਸਤੇ ਹੀ ਅੱਡ ਹੁੰਦਾ ਹਰੇਕ ਚੀਜ਼ ਪੰਜਾਬ ਵਾਸਤੇ।
ਤੁਸੀਂ ਤਸਵੀਰ 'ਚ ਵੇਖ ਸਕਦੇ ਹੋ, ਜਿਹੜੀ ਆਪਾਂ ਸਵੇਰ ਦੇ ਦੁਪਹਿਰ ਦੇ ਸਮੇਂ ਤੁਹਾਨੂੰ ਤਸਵੀਰਾਂ ਦਿਖਾ ਲਈਆਂ ਸੀ ਕਿ ਢਾਈ ਸਾਲ ਦਾ ਬੱਚਾ, ਪੌਣੇ ਤਿੰਨ ਸਾਲ ਦਾ ਜਿਹੜਾ ਬੱਚਾ ਵਾ, ਉਹ ਨਾਲ ਲੈ ਕੇ ਉਹਨਾਂ ਦੇ ਪਿਤਾ ਜੀ ਪਹੁੰਚੇ ਹੋਏ ਗਏ ਆ। ਉਹਦੇ ਨਾਲ ਵੱਡਾ ਭੁਝੰਗੀ ਉਹਨਾਂ ਦਾ ਛੇ ਤੋਂ ਸੱਤ ਸਾਲ ਦਾ, ਉਹ ਵੀ ਨਾਲ ਆ, ਉਹਨਾਂ ਦੀ ਧਰਮ ਸੁਪਤਨੀ ਨਾਲ ਆ ਪਿੱਛੇ ਬੈਠੇ ਹੈਗੇ ਆ। ਤੇ ਵੀਰ ਨੇ ਵੀ ਉਹ ਕਿਹਾ ਕਿ ਸਾਡੇ ਨਾਲ ਤੇ ਬੱਚੇ ਆ, ਇਹ ਇਹ ਹਿੰਸਕ ਰੂਪ ਨਹੀਂ ਧਾਰਨ ਕਰ ਸਕਦੇ ਅਸੀਂ। ਅਸੀਂ ਤੇ ਕੇਵਲ ਸਤਿਨਾਮ ਵਾਹਿਗੁਰੂ ਦਾ ਨਾਮ ਇੱਥੇ ਜਪਣਾ ਤੇ ਸਤਿਨਾਮ ਵਾਹਿਗੁਰੂ ਦਾ ਨਾਮ ਜਾ ਕੇ ਉੱਥੇ ਸੀਐਮ ਸਾਹਿਬ ਦੀ ਕੋਠੀ ਦੇ ਅੱਗੇ ਵੀ ਉਹਨਾਂ ਨੇ ਗੱਲ ਕੀਤੀ ਕਿ ਅਸੀਂ ਉੱਥੇ ਵੀ ਇਹੋ ਨਾਮ ਜਪਣਾ। ਤੇ ਇੱਕ ਹੋਰ ਵੀ ਕੁਐਸਚਨ ਖੜਾ ਹੋ ਗਿਆ ਕਿ ਜੇ ਉੱਥੇ ਅੱਜ aam aadmi party ਵੱਲੋਂ ਇੱਕ ਵੱਡਾ ਪ੍ਰੋਟੈਸਟ ਕੀਤਾ ਜਾਂਦਾ ਵਾ ਤੇ ਫਿਰ ਦਫਾ ਇੱਕ ਸੌ ਚੁਤਾਲੀ ਕਿੱਥੇ ਜਾਂਦੀ ਆ? ਬੀਜੇਪੀ ਦਫ਼ਤਰ ਦੇ ਸਾਹਮਣੇ ਇੱਕ ਵੱਡਾ ਪ੍ਰੋਟੈਸਟ ਹੋ ਰਿਹਾ ਸੀ, ਉਸ ਦੇ ਵਿੱਚ ਬਹੁਤ ਭਾਰੀ ਤਾਦਾਦ ਦੇ ਵਿੱਚ ਉੱਥੇ ਜਿਹੜੇ ਕਿ aam aadmi party ਦੇ ਵਰਕਰ ਜਿਹੜੇ ਉੱਥੇ ਪਹੁੰਚੇ ਸੀ, ਤੇ ਫਿਰ ਇਹਨਾਂ ਦੇ ਉੱਤੇ ਕੱਤੀਆਂ ਦੇ ਉੱਤੇ ਪਾਬੰਦੀ ਕਿਉਂ? ਉਹ ਕਹਿੰਦੇ ਕਿ ਕੱਤੀਆਂ ਤੇ ਪਾਬੰਦੀ ਕਿਉਂ ਲੱਗਦੀ ਆ, ਸਾਨੂੰ ਰੋਕਿਆ ਜਾਂਦਾ ਤੇ ਉਹਦੇ ਪਾਸੇ ਪ੍ਰੋਟੈਸਟ ਹੋ ਰਿਹਾ ਵਾ। ਹੁਣ ਪ੍ਰਸ਼ਾਸਨ ਅਲਰਟ ਆ, ਤੁਸੀਂ ਇੱਕ ਵਾਰੀ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਪ੍ਰਸ਼ਾਸਨ ਦੀਆਂ। ਪ੍ਰਸ਼ਾਸਨ ਇਸ ਟਾਈਮ ਦੇ ਉੱਤੇ ਅਲਰਟ ਹੋ ਚੁੱਕਾ, ਕਿਉਂਕਿ ਤਕਰੀਬਨ ਦੋ ਘੰਟੇ ਦਾ ਸਮਾਂ ਹੋ ਚੱਲਿਆ ਸੀ ਇਹਨਾਂ ਨੂੰ ਬੈਠਿਆਂ ਨੂੰ ਇੱਥੇ। ਦੋ ਘੰਟੇ ਤੋਂ ਬਾਅਦ ਚ ਆਪਸੀ ਗੱਲਬਾਤ ਹੁੰਦੀ ਆ ਤੇ ਨੌਜਵਾਨ ਉੱਠ ਕੇ ਇੱਕ ਸੁਨੇਹਾ ਦੇ ਦਿੰਦਾ ਕਿ ਸਾਨੂੰ ਰੋਕਿਆ ਕਿਹੜੇ ਕਾਨੂੰਨ ਤਹਿਤ ਜਾ ਰਿਹਾ, ਕਿ ਅਸੀਂ ਆਪਣਾ ਸ਼ਾਂਤਮਈ ਕੀ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਸ਼ਾਂਤਮਈ ਪ੍ਰੋਟੈਸਟ ਕਰਨ ਤੋਂ ਅੱਗੇ ਜਾਣ ਦੀ ਗੱਲ ਹੋਈ ਤੇ ਅੱਗੇ ਜਾਣ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਦਾ ਰਾਬਤਾ ਕਾਇਮ ਹੋਊਗਾ ਤੇ ਚੰਡੀਗੜ੍ਹ ਪ੍ਰਸ਼ਾਸਨ ਜੇ ਕਹੂਗਾ ਅਗਲੇ ਪਾਸੇ ਤੁਸੀਂ ਜਾ ਸਕਦੇ ਆ ਤੇ ਫਿਰ ਤੁਸੀਂ ਜਾ ਸਕਦੇ ਹਾਂ। ਪੰਜ ਬੰਦਿਆਂ ਦੀ ਜਦੋਂ ਗੱਲ ਹੋਈ ਹੈ ਕਿ ਪੰਜ ਬੰਦੇ ਵੀ ਕਿਉਂ ਨਹੀਂ ਜਾ ਸਕਦੇ, ਤੇ ਉਹਦੇ ਬਾਰੇ ਵੀ ਪ੍ਰਸ਼ਾਸਨ ਨੇ ਜੇ ਕੋਈ ਵੀ ਜਿਹੜਾ ਕਿ ਖਾਸ ਕਰਕੇ ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾਨ ਸੀ, ਉਹਨਾਂ ਨੇ ਕੋਈ ਵੀ ਗੱਲਬਾਤ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਜੋ ਉਧਰ ਦੀ ਹਦਾਇਤ ਹੋਊਗੀ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ। ਤੇ ਸੀਐਮ ਸਾਹਿਬ ਬਾਰੇ ਉਹਨਾਂ ਨੇ ਕਿਹਾ ਕਿ ਜੇ ਸੀਐਮ ਸਾਹਿਬ, ਸਾਡੇ ਸੀਐਮ ਸਾਹਿਬ ਚੰਡੀਗੜ੍ਹ 'ਚ ਬੈਠੇ ਆ ਤੇ ਜਾਂ ਤਾਂ ਫਿਰ ਸਾਨੂੰ ਉਹ ਮਿਲ ਲੈਣ ਆਣ ਕੇ, ਸਾਡੇ ਨਾਲ ਉਹ ਗੱਲਬਾਤ ਕਰਨ। ਵੇਖਦੇ ਆ, ਬਸ ਦਸ ਕੁ ਮਿੰਟ ਦਾ ਨਾ ਸਮਾਂ ਦਿੱਤਾ ਵਾ ਤੇ ਪ੍ਰਸ਼ਾਸਨ ਜਿਹੜਾ ਕਿ ਉਧਰੋਂ ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲਬਾਤ ਹੋ ਰਹੀ ਆ ਪ੍ਰਸ਼ਾਸਨਿਕ ਅਧਿਕਾਰੀਆਂ ਦੀ। ਵੇਖਦੇ ਆ ਇਹ ਤੋਂ ਬਾਅਦ ਦੇ ਵਿੱਚ ਕਿਹੋ ਜਿਹੀ ਕਾਰਵਾਈ ਹੁੰਦੀ ਹੈ, ਕਿ ਚੰਡੀਗੜ੍ਹ ਪ੍ਰਸ਼ਾਸਨ ਆਣ ਕੇ ਕੋਈ ਗੱਲਬਾਤ ਕਰਦਾ ਇਹਨਾਂ ਦੇ ਨਾਲ। ਤੇ ਇੱਧਰਲੇ ਪਾਸੇ ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਸਤਨਾਮ ਵਾਹਿਗੁਰੂ ਦਾ ਨਾਮ ਫਿਰ ਜਪਿਆ ਜਾ ਰਿਹਾ, ਕਿਉਂਕਿ ਦਸ ਤੋਂ ਪੰਦਰਾਂ ਮਿੰਟ ਦਾ ਸਮਾਂ ਦਸ ਤੋਂ ਪੰਦਰਾਂ ਮਿੰਟ ਦਾ ਸਮਾਂ ਦਿੱਤਾ ਗਿਆ ਸੀ ਕਿ ਦਸ ਤੋਂ ਪੰਦਰਾਂ ਮਿੰਟ ਅਸੀਂ ਹੋਰ ਬੈਠਦੇ ਹਾਂ, ਉਹ ਤੋਂ ਬਾਅਦ ਦੇ ਵਿੱਚ ਇੱਕ ਸਵਾਲ ਵੀ ਹੋਊਗਾ ਕਿ ਸਾਨੂੰ ਰੋਕਿਆ ਕਿਉਂ ਗਿਆ ਵਾ। ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ, ਤਕਰੀਬਨ ਦੋ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਚਾਰੇ ਪਾਸੇ ਇਸ ਟਾਈਮ ਦੇ ਉੱਤੇ ਪ੍ਰਸ਼ਾਸਨ ਦੇ ਵਿੱਚ ਹਰਕਤ ਵੀ ਹੈਗੀ ਹੈ। ਇਸ ਟਾਈਮ ਦੇ ਉੱਤੇ ਜੇ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਪ੍ਰਸ਼ਾਸਨ ਪੂਰਾ ਹਰਕਤ ਦੇ ਵਿੱਚ ਆ। ਚਾਰ ਚੁਫੇਰੇ ਤਸਵੀਰ ਤੇ ਇਹਦੇ ਵਿੱਚ ਅੱਜ ਇੱਕ ਭੈਣਾਂ ਵੀ ਇੱਥੇ ਪਹੁੰਚੀਆਂ ਹੈਗੀਆਂ ਵਾ। ਤੁਸੀਂ ਵੇਖ ਸਕਦੇ ਹੋ ਜਿਹੜੀ ਛੋਟੀ ਜਿਹੀ ਬੱਚੀ ਸੀ ਪੌਣੇ ਤਿੰਨ ਸਾਲ ਦੀ ਅਗਲੇ ਪਾਸੇ, ਤੇ ਉਹਨਾਂ ਦੇ ਮਾਤਾ ਜੀ ਉਹ ਬੈਠੇ ਹੈਗੇ ਆ। ਅਗਲੇ ਪਾਸੇ ਵੀ ਉਹ ਭੈਣਾਂ ਜਿਹੜੀਆਂ ਕਿ ਤਿੰਨ ਜਣੇ ਇਸ ਗ੍ਰਿਫਤਾਰੀਆਂ ਦੇਣ ਵਾਸਤੇ ਪਹੁੰਚੀਆਂ ਜਿਹੜੀਆਂ ਭੈਣਾਂ ਐਵੀਆਂ, ਉਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤੇ ਇਸ ਟਾਈਮ ਅਲਰਟ ਹੋ ਚੁੱਕਾ ਵਾ ਪ੍ਰਸ਼ਾਸਨ। ਵੇਖਦੇ ਆ ਕਿਹੜੀ ਗੱਲਬਾਤ ਹੁੰਦੀ ਆ ਉਧਰਲੇ ਪਾਸੇ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਨਾਲ ਕਿਹੜੀ ਗੱਲਬਾਤ ਹੁੰਦੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਕਿਹੋ ਜਿਹੀ ਰਣਨੀਤੀ ਇਹਨਾਂ ਵੱਲੋਂ ਉਲੀਕੀ ਜਾਂਦੀ ਹੈ। ਤੇ ਹੁਣ ਦੀ ਜੇ ਚਾਰ ਚੁਫੇਰੇ ਦੀ ਆਪਾਂ ਗੱਲ ਕਰੀਏ ਤੇ ਚਾਰ ਚੁਫੇਰੇ ਇਸ ਟਾਈਮ ਪ੍ਰਸ਼ਾਸਨ ਜਿਹੜਾ ਹੈਗਾ ਵਾ ਚੌਕਸ ਹੋ ਚੁੱਕਾ ਵਾ। ਇੱਕ ਤਸਵੀਰ ਤੁਹਾਨੂੰ ਇੱਧਰ ਦੀ ਦਿਖਾ ਦਿੰਦੇ ਕਿ ਮੈਂ ਸਵੇਰੇ ਉੱਥੇ ਦੀ ਤਸਵੀਰ ਤੁਹਾਨੂੰ ਦਿਖਾ ਲਈ ਸੀ। ਇੱਧਰਲੇ ਪਾਸੇ ਵੀ ਪ੍ਰਸ਼ਾਸਨ ਪੂਰਾ ਚੌਕਸ ਆ, ਉਧਰਲੇ ਪਾਸੇ ਘੋੜੇ ਵੀ ਬੱਧੇ ਆ, ਘੋੜਸਵਾਰ ਫੌਜਾਂ ਵੀ ਆ। ਕੱਲ੍ਹ ਦੀਆਂ ਜਿਹੜੀਆਂ ਤਸਵੀਰਾਂ ਸੀ, ਕੱਲ੍ਹ ਦੀਆਂ ਤਸਵੀਰਾਂ ਤੋਂ ਇੱਕ ਤਸਵੀਰ ਤੇ ਵੱਖਰੀ ਜਾਪੀ ਇਹ ਪਾਸੇ ਦੀ ਕਿ ਉਹ ਚੌਂਕ ਤੋਂ ਲੈ ਕੇ ਜੇ ਚੌਂਕ ਦੇ ਉੱਤੋਂ ਮੋੜਾ ਪੈਂਦਾ ਤੇ ਚੰਡੀਗੜ੍ਹ ਪਾਸੇ ਨੂੰ ਮੁੜਿਆ ਜਾਂਦਾ, ਜਿਹੜਾ ਕਿ ਸੈਕਟਰ ਛੱਤੀ ਨੂੰ, ਬਤਾਲੀ ਨੂੰ ਤੇ ਤਰਵੰਜਾ ਸੈਕਟਰ ਵਾਲੇ ਪਾਸੇ ਨੂੰ ਰਸਤਾ ਜਾਂਦਾ ਵਾ। ਉਸ ਚੌਂਕ ਤੋਂ ਇਸ ਚੌਂਕ ਤੱਕ ਭਾਰੀ ਪੁਲਿਸ ਬਲ ਇਸ ਟਾਈਮ ਤੇ ਉੱਤੇ ਤਾਇਨਾਤ ਕੀਤਾ ਹੋਇਆ, ਜਿਹੜਾ ਕਿ ਪੰਜਾਬ ਪੁਲਿਸ ਦੇ ਜਵਾਨ ਆ। ਤੇ ਹੁਣੇ ਹੁਣੇ ਜਿਹੜਾ ਇੱਕ ਨੌਜਵਾਨ ਉੱਠਦਾ ਤੇ ਉਹ ਸਵਾਲ ਖੜਾ ਕਰ ਦਿੰਦਾ, ਉਹ ਕਹਿੰਦਾ ਕਿ ਸਾਨੂੰ ਜਾਣ ਕਿਉਂ ਨਹੀਂ ਦਿੱਤਾ ਗਿਆ, ਸਾਡੇ ਨਾਲ ਹੀ ਇਦਾਂ ਕਿਉਂ ਹੋ ਰਿਹਾ। ਉਸ ਤੋਂ ਬਾਅਦ ਚ ਪ੍ਰਸ਼ਾਸਨ ਜਿਹੜਾ ਹੈਗਾ ਵਾ ਉਹ ਆਪਣੀ ਗੱਲਬਾਤ ਜਿਹੜੀ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਕਰ ਰਿਹਾ। ਪੰਜਾਬ ਦਾ ਪ੍ਰਸ਼ਾਸਨ ਜਿਹੜਾ ਹੈਗਾ, ਪੰਜਾਬ ਪੁਲਿਸ ਦੇ ਜਿਹੜੇ ਅਫਸਰ ਆਲਾ ਅਧਿਕਾਰੀ ਆ, ਉਹ ਚੰਡੀਗੜ੍ਹ ਪ੍ਰਸ਼ਾਸਨ ਨਾਲ ਕਹਿੰਦੇ ਅਸੀਂ ਗੱਲਬਾਤ ਕਰਕੇ ਥੋੜ੍ਹੀ ਦੇਰ ਤੁਹਾਨੂੰ ਦੱਸਦੇ ਹਾਂ ਕਿ ਕੀ ਕੋਈ ਮਸਲੇ ਦਾ ਹੱਲ ਨਿਕਲਦਾ, ਕੀ ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਊਗਾ, ਕੀ ਇੱਥੋਂ ਗ੍ਰਿਫਤਾਰੀ ਕੀਤੀ ਜਾਊਗੀ। ਇਹ ਵੇਖਦੇ ਹਾਂ ਕਿ ਥੋੜ੍ਹੇ ਸਮੇਂ ਤੱਕ ਇਹ ਵੀ ਪਤਾ ਲੱਗ ਜਾਊਗਾ ਅਗਲੇ ਪਾਸੇ ਜਾਣਾ ਤਾਂ ਗ੍ਰਿਫਤਾਰੀ ਕੀਤੀ ਜਾਂਦੀ ਹੈ ਕਿ ਸਤਨਾਮ ਵਾਹਿਗੁਰੂ ਦਾ ਨਾਮ ਜੀ ਇੱਥੇ ਜਪਿਆ ਜਾਂਦਾ।
ਕਹਿਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਹੋਸ਼ 'ਚ ਆਓ,
ਹੋਸ਼ 'ਚ ਆਓ, ਹੋਸ਼ 'ਚ ਆਓ।
ਪੰਜਾਬ ਸਰਕਾਰ ਹੋਸ਼ 'ਚ ਆਓ,
ਹੋਸ਼ 'ਚ ਆਓ, ਹੋਸ਼ 'ਚ ਆਓ।
ਸਿੱਖਾਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਸਿੱਖਾਂ ਨਾਲ ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਾਡੇ ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਤਿੰਨ ਸੌ ਅਠਾਈ ਸਰੂਪ ਚੋਰੀ ਕਰਨੇ ਵਾਲਿਆਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਸਿੱਖਾਂ ਨਾਲ ਧੱਕੇਸ਼ਾਹੀ ਕਰਨੀ ਬੰਦ ਕਰੋ, ਉਹ ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ।
ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ, ਉਹ ਸਿੱਖਾਂ ਨੂੰ ਬਣਦੇ ਹੱਕ ਦਿਓ, ਉਹ ਸਿੱਖਾਂ ਨੂੰ ਬਣਦੇ ਹੱਕ ਦਿਓ, ਉਹ ਸਿੱਖਾਂ ਨਾਲ ਧੱਕਾ ਕਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਹੱਕ ਦਿਓ, ਹੱਕ ਦਿਓ। ਹੱਕ ਦਿਓ, ਹੱਕ ਦਿਓ। ਬੰਦ ਕਰੋ, ਬੰਦ ਕਰੋ।
ਉਹ ਸਿੱਖਾਂ ਨਾਲ ਧੱਕਾ ਕਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਮੋਦੀ ਸਰਕਾਰ ਹੋਸ਼ 'ਚ ਆਓ,
ਹੋਸ਼ 'ਚ ਆਓ, ਹੋਸ਼ 'ਚ ਆਓ।
ਮੋਦੀ ਸਰਕਾਰ ਹੋਸ਼ 'ਚ ਆਓ,
ਹੋਸ਼ 'ਚ ਆਓ, ਹੋਸ਼ 'ਚ ਆਓ।
ਪੰਜਾਬ ਪੁਲਿਸ ਧੱਕਾ ਕਰਨਾ ਬੰਦ ਕਰੇ,
ਬੰਦ ਕਰੇ, ਬੰਦ ਕਰੇ।
ਪੰਜਾਬ ਪੁਲਿਸ ਧੱਕਾ ਕਰਨਾ ਬੰਦ ਕਰੇ,
ਬੰਦ ਕਰੇ, ਬੰਦ ਕਰੇ।
ਉਹ ਸਿੱਖਾਂ ਨਾਲ ਧੱਕਾ ਕਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਮੋਦੀ ਸਰਕਾਰ ਸ਼ਰਮ ਕਰੋ, ਉਹ ਸਾਡੇ ਬੰਦੀ ਸਿੰਘ ਰਿਹਾ ਕਰੋ, ਉਹ ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ, ਉਹ ਸਿੱਖਾਂ ਦੇ ਸਤਿ ਸ੍ਰੀ ਅਕਾਲ।
ਸ਼ਰਮ ਕਰੋ, ਸ਼ਰਮ ਕਰੋ। ਰਿਹਾ ਕਰੋ, ਰਿਹਾ ਕਰੋ। ਬੰਦ ਕਰੋ, ਬੰਦ ਕਰੋ।
ਆਪਾਂ ਸਾਰੀ ਸੰਗਤ ਨੇ ਕਿਹਾ ਸੀ ਵੀ ਦਸ ਪੰਦਰਾਂ ਮਿੰਟਾਂ 'ਚ ਸਾਨੂੰ ਦੱਸੋ, ਤੇ ਮੈਨੂੰ ਕੋਈ ਲੱਗਦਾ ਨਹੀਂਗਾ। ਇੱਕ ਇੰਟੈਲੀਜੈਂਸ ਦੇ ਭਾਈ ਸਾਹਿਬ ਆਏ ਸੀ, ਕਹਿੰਦੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਤਾਂ ਮੁਸ਼ਕਲ ਹੈ ਇੱਥੇ ਆ ਕੇ ਜਵਾਬ ਦੇਵੇ।
ਤਾਂ ਸਾਨੂੰ ਜਾਣ ਦਿਓ ਚੰਡੀਗੜ੍ਹ ਦੇ ਵਿੱਚ ਜੀ ਕਿੰਨਾ ਕੁ ਦੂਰ ਹੈ।
ਆਪਾਂ ਨੂੰ ਇਹ ਚੀਜ਼ ਵਾਰ-ਵਾਰ ਜਿਹੜੀ ਅਹਿਸਾਸ ਕਰਾਈ ਜਾਂਦੀ ਹੈ ਵੀ ਆਪਾਂ ਕੋਈ ਵੱਖਵਾਦੀ ਹੈਗੇ ਆ, ਤਾਂ ਅੱਜ ਆ ਦੇਖ ਲਓ ਆਪਣੇ ਨਾਲ ਕਿੰਨਾ ਧੱਕਾ ਕੀਤਾ ਜਾਂਦਾ। ਤੇ ਅਸੀਂ ਪ੍ਰਸ਼ਾਸਨ ਨੂੰ ਇੱਕ ਵਾਰੀ ਕਹਿੰਦੇ ਆ ਵੀ ਸਾਡੇ ਸਾਹਮਣੇ ਤਾਂ ਕਰਿਆ ਜਾਵੇ, ਚੰਡੀਗੜ੍ਹ ਪ੍ਰਸ਼ਾਸਨ ਨੂੰ, ਚੰਡੀਗੜ੍ਹ ਪ੍ਰਸ਼ਾਸਨ ਨੂੰ ਸਾਡੇ ਸਾਹਮਣੇ ਤਾਂ ਕੀਤਾ ਜਾਵੇ। ਇੱਕ ਅਸੀਂ ਤਾਂ ਸਵਾਲ ਹੀ ਪੁੱਛਣਾ ਹੈ। ਅਸੀਂ ਪੰਜ ਮਿੰਟ ਹੋਰ ਕਹਿੰਦੇ ਆ ਵੀ ਪੰਜ ਮਿੰਟਾਂ 'ਚ ਸਾਡਾ ਸਾਨੂੰ ਕਿਸੇ ਨਾਲ ਤਾਂ ਦੇਖੋ ਅਸੀਂ ਕੋਈ ਨਹੀਂ ਹਿੰਸਾ ਨਹੀਂ ਕਰ ਰਹੇ, ਪ੍ਰਸ਼ਾਸਨ ਖੜਾ, ਜ਼ਿੰਮੇਵਾਰ ਬੰਦੇ ਖੜੇ ਆ ਇੱਥੇ।
ਜੇ ਉਹ ਨਹੀਂ ਗੱਲ ਕਰਨਾ ਚਾਹੁੰਦੇ then we can go over there.
ਸਾਨੂੰ ਸਾਨੂੰ ਜਾਣ ਦਿਓ ਜੇ ਉਹ ਨਹੀਂ ਗੱਲ ਕਰਨਾ। ਇਹ ਅਗਰ ਪੰਜਾਬ ਦੇ ਅੰਡਰ ਹੈ ਤੇ ਸਾਨੂੰ ਜਾਣ ਦਿਓ ਚੰਡੀਗੜ੍ਹ, ਅਸੀਂ ਆਪੇ ਗੱਲ ਕਰ ਲਾਂਗੇ।
ਅਸੀਂ ਕੋਈ ਹਿੰਸਕ ਨਹੀਂ ਹੋਣਾ, ਅਸੀਂ ਕਿਸੇ ਨਾਲ ਲੜਨਾ ਨਹੀਂ, ਅਸੀਂ ਬਹੁਤ ਜਾਬਤੇ 'ਚ ਰਹਿ ਕੇ ਗੱਲ ਕਰ ਰਹੇ ਹਾਂ ਜੀ।
ਸਾਨੂੰ ਪਤਾ, ਅਸੀਂ ਦੋ ਤਿੰਨ ਵਾਰ ਸੁਨੇਹੇ ਦਿੱਤੇ।
ਦੇਖੋ ਆ ਨਹੀਂ ਰਹੇ ਤਾਂ ਸਾਨੂੰ ਕਿਸੇ ਹਿਸਾਬ ਨਾਲ ਤਾਂ ਸਾਨੂੰ ਰੋਕਿਆ ਗਿਆ, ਸਾਨੂੰ ਸਾਨੂੰ ਉਹਦਾ ਉਹਦਾ
ਸਰ ਕਿੰਨਾ ਕੁ ਦੂਰ ਹੈ ਦੱਸੋ ਪਹਿਲੇ, ਪੰਜ ਫੁੱਟ ਦੂਰੀ ਤੇ ਬੈਠੇ ਆ ਜੀ।
ਪੁਲਿਸ ਤੁਹਾਡੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੀ।
ਦੇਖੋ ਇੰਟੈਲੀਜੈਂਸੀ ਦੇ ਬੰਦੇ ਖੜੇ ਆ ਇੱਥੇ, ਇਹ ਕਹਿ ਰਹੇ ਆ ਵੀ ਨਹੀਂ ਆਣਾ, ਨਹੀਂ ਆ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਹੋਈ ਸੀ, ਕੋਈ ਆਲਾ ਅਫਸਰ ਕਿਉਂ ਨਹੀਂ ਤੁਹਾਡੇ ਕੋਲ ਪਹੁੰਚ ਰਿਹਾ?
ਇੱਥੇ ਐਸਐਸਪੀ ਸਾਹਿਬ ਖੜੇ ਨੇ, ਡੀਐਸਪੀ ਸਾਹਿਬ ਖੜੇ ਨੇ।
ਨਹੀਂ, ਮੈਂ ਮੈਂ ਇਹਦੇ ਕੋਈ ਕਮੈਂਟ।
ਤੁਸੀਂ ਫਿਰ ਉਹਨਾਂ ਨਾਲ ਗੱਲ ਕਰੋ, ਤੁਸੀਂ ਉਹਨਾਂ ਨਾਲ ਗੱਲ ਕਰਕੇ ਤੁਸੀਂ ਇੰਟੈਲੀਜੈਂਸ ਦੇ ਹਿਸਾਬ ਨਾਲ ਚੱਲ ਰਹੇ ਕਿ ਪ੍ਰਸ਼ਾਸਨਿਕ
ਨਾ ਅਸੀਂ ਕੋਈ ਇੰਟੈਲੀਜੈਂਸੀ ਦੇ ਹਿਸਾਬ ਨਾਲ ਚੱਲ ਰਹੇ ਅਸੀਂ। ਦੇਖੋ, ਅਸੀਂ ਚੁੱਪ ਕਰਕੇ ਉੱਥੇ ਗਏ ਸੀ, ਉਹ ਕਹਿੰਦੇ ਦਸ ਪੰਦਰਾਂ ਮਿੰਟ ਕਰਦੇ ਆ।
ਵਿਚੋਲਗਿਰੀ ਤੁਹਾਡੀ ਇੰਟੈਲੀਜੈਂਸੀ ਕਰ ਰਹੀ ਕਿ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋ ਰਹੀ?
ਉਹ ਕਹਿੰਦੇ ਵੀ ਚੰਡੀਗੜ੍ਹ ਦਾ ਪ੍ਰਸ਼ਾਸਨਿਕ ਅਧਿਕਾਰੀ ਬੁਲਾ ਕੇ ਉਹਨਾਂ ਨੂੰ ਤੁਹਾਨੂੰ ਦੱਸ ਦਿੰਦੇ ਵੀ ਸਾਨੂੰ ਕਿਉਂ ਡੱਕਿਆ ਹੋਇਆ।
ਸੁਨੇਹਾ ਲੈ ਕੇ ਤੁਹਾਡੇ ਕੋਲ ਇੰਟੈਲੀਜੈਂਸੀ ਵਾਲੇ ਆਏ ਆ।
ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸੋ ਸਾਨੂੰ ਕਿਉਂ ਡੱਕਿਆ ਹੋਇਆ ਸੀ, ਅਸੀਂ ਇੱਥੇ ਬੈਠੇ ਹਾਂ ਆਪਦਾ ਚੁੱਪ ਕਰਕੇ ਜਾਪ ਕਰ ਰਹੇ ਹਾਂ।
ਹੁਣ ਸਰ ਸਾਡੇ ਸਾਡੇ ਸਾਹਮਣੇ ਜਿਹੜੇ ਪੰਜਾਬ ਦੇ ਅਫਸਰ ਆ ਰਹੇ ਨੇ, ਅਸੀਂ ਤਾਂ ਉਹਨਾਂ ਨਾਲ ਗੱਲ ਕਰਨੀ ਹੈ ਨਾ। We delivering message to them. ਉਹ ਮੈਸੇਜ ਦੇਣ ਕੇ ਆ ਕੇ ਪੰਜ ਮਿੰਟ ਗੱਲ ਤਾਂ ਕਰੇ ਕਿ ਗੱਲ ਕੀ ਹੈ।
ਤੁਸੀਂ ਪੰਜਾਬ ਪੁਲਿਸ ਦੇ ਕਿਹੜੇ ਅਧਿਕਾਰੀ ਨੂੰ ਮੈਸੇਜ?
ਸਰ, ਜਿਹੜੇ ਇੱਥੇ ਹੈਗੇ ਆ ਸਰ, ਸਾਨੂੰ ਨਾਮ ਨਹੀਂ ਪਤਾ ਸਰ, we don't, ਸਾਨੂੰ ਨਹੀਂ ਪਤਾ ਕੌਣ ਨੇ।
ਇੱਥੇ ਜਿੰਨਾ ਜਿਹੜੇ ਵੀ ਖੜੇ ਸੀ ਮੋਹਾਲੀ SSP ਸਾਹਿਬ ਖੜੇ ਸੀ, ਡੀਐਸਪੀ ਸਾਹਿਬ ਖੜੇ ਸੀ, ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਸੀ ਤੁਹਾਨੂੰ ਕਿਉਂ ਰੋਕਿਆ।
ਠੀਕ
ਅਸੀਂ ਕਿਹਾ ਜਿਨ੍ਹਾਂ ਨੂੰ ਪਤਾ ਉਹ ਦੱਸ ਦਿਓ ਕਿਉਂ ਰੋਕਿਆ। ਉਹ ਕਹਿੰਦੇ ਵੀ ਚੰਡੀਗੜ੍ਹ ਨੇ ਰੋਕਿਆ।
ਨਹੀਂ, ਉਹ ਕਹਿ ਰਹੇ ਵੀ ਉਹਨਾਂ ਨੂੰ ਨਹੀਂ ਪਤਾ ਕਿਉਂ ਰੋਕਿਆ।
ਹਾਂ, ਉਹ ਕਹਿੰਦੇ ਸਾਨੂੰ ਨਹੀਂ ਪਤਾ ਤੁਸੀਂ ਅਸੀਂ ਤੁਹਾਨੂੰ ਕਿਉਂ।
ਇਹ ਸਰ ਇਹ ਹਮਾਰਾ
ਤੁਸੀਂ ਤੁਸੀਂ ਸਾਰਾ ਦੇਖੋ, ਤੁਸੀਂ ਸਭ ਨੇ ਕਵਰੇਜ ਕੀਤਾ। ਅਸੀਂ ਤਾਂ ਸਵਾਲ ਹੀ ਇਹ ਪੁੱਛਿਆ ਵੀ ਸਾਨੂੰ ਕਿਉਂ ਰੋਕਿਆ, ਕਿਹੜੇ ਪ੍ਰਸ਼ਾਸਨ, ਕਿਹੜੇ ਸੰਵਿਧਾਨ ਦੇ ਕਿਹੜੇ ਕਲੌਜ਼ ਦੇ ਅੰਦਰ ਸਾਨੂੰ ਇੱਥੇ ਰੋਕਿਆ ਗਿਆ। ਉਹ ਕਹਿੰਦੇ ਸਾਡੇ ਕੋਲ ਕੋਈ ਜਵਾਬ ਨਹੀਂ। ਸਾਨੂੰ ਕਹਿੰਦੇ ਵੀ ਚੰਡੀਗੜ੍ਹ ਪ੍ਰਸ਼ਾਸਨ ਕਹਿੰਦਾ ਵੀ ਇਹਨਾਂ ਨੇ ਹਿੰਸਾ ਕਰੀ। ਹਿੰਸਾ ਤੇ ਅੱਠ ਤਰੀਕ ਨੂੰ ਹੋਈ ਹੈ, ਉਦੋਂ ਪਹਿਲਾਂ ਦੋ ਦਿਨ ਸੀ, ਉਹ ਸਾਨੂੰ ਜਾਣ ਦੇ ਦਿੰਦੇ।
ਉਹ ਵੀ ਸਰ ਇਹਨਾਂ ਦਾ ਫੇਲੀਅਰ ਹੈ ਜੀ, ਇਹਨਾਂ ਦਾ ਫੇਲੀਅਰ।
ਉਹ ਵੀ ਇਹਨਾਂ ਦਾ ਫੇਲੀਅਰ ਹੈ, ਉਹ ਸਾਨੂੰ ਜਾਣ ਦੇ ਦਿੰਦੇ ਉਦੋਂ ਪਹਿਲਾਂ,
ਹਿੰਸਾ ਤੋਂ ਪਹਿਲਾਂ ਤੁਸੀਂ ਉੱਥੇ ਪਹੁੰਚੇ ਸੀ ਮੁੱਖ ਮੰਤਰੀ ਦੇ ਘਰ ਦੇ ਬਾਹਰ? ਜਦੋਂ ਹਿੰਸਾ ਹੋਈ ਉਹ ਤੋਂ ਪਹਿਲਾਂ ਗਏ ਸੀ?
ਸਾਨੂੰ ਜਾਣ ਹੀ ਨਹੀਂ ਦਿੱਤਾ ਗਿਆ ਨਾ। ਅਸੀਂ ਇਹ ਕਹਿ ਰਹੇ ਨਾ ਵੀ ਹਿੰਸਾ ਦਿੱਤੀ ਤਾਂ ਤੁਹਾਨੂੰ ਰੋਕਿਆ ਗਿਆ। ਅਸੀਂ ਤੇ ਇਹੀ ਸਵਾਲ ਇਹਨਾਂ ਨੂੰ ਕ੍ਰਾਸ ਕਰ ਰਹੇ ਹਾਂ ਵੀ ਅਗਰ ਅੱਠ ਤਰੀਕ ਨੂੰ ਇੱਥੇ ਜੋ ਵੀ ਹੋਇਆ, ਉਦੋਂ ਪਹਿਲਾਂ ਤੇ ਦੋ ਦਿਨ ਸ਼ਾਂਤਮਈ ਤਰੀਕੇ ਨਾਲ ਹੋਇਆ, ਸਾਨੂੰ ਉਦੋਂ ਜਾਣ ਦੇ ਦਿੰਦੇ। ਦੇਖੋ, ਜਿਹੜਾ ਗੱਲ ਅਸੀਂ ਕਰ ਰਹੇ ਹਾਂ ਵੀ ਸਾਨੂੰ ਤਾਂ ਹਰੇਕ ਤਰੀਕੇ ਨਾਲ ਸਾਨੂੰ ਇਹ ਚੀਜ਼ ਦਾ ਜਤਾਇਆ ਜਾ ਰਿਹਾ ਵੀ ਜਿਹੜੇ ਸਾਰੇ ਕਾਨੂੰਨ ਹੈ ਤੁਹਾਡੇ ਵਾਸਤੇ ਬਣੇ ਹੋਏ ਆ, ਔਰ ਜਿਹੜੇ ਕਾਨੂੰਨ ਸਰਕਾਰਾਂ ਸਰਕਾਰ ਬਣਾਉਂਦੀ ਹੈ ਜਾਂ ਸਰਕਾਰਾਂ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ।
ਹੁਣ ਤੁਹਾਡਾ ਅਗਲਾ
ਜਿਹੜੇ ਕਾਤਲ ਜਿਹੜੇ ਕਾਤਲ ਨੇ, ਜਿਨ੍ਹਾਂ ਨੇ ਗੁਨਾਹ ਕੀਤਾ, ਉਹਨਾਂ ਵਾਸਤੇ ਕਾਨੂੰਨ ਅਲੱਗ ਹੈ ਜੀ, ਜਿਹੜੇ ਇਨਸਾਫ ਮੰਗ ਰਹੇ ਉਹਨਾਂ ਵਾਸਤੇ ਕਾਨੂੰਨ ਅਲੱਗ ਹੈ ਜੀ।
ਨਹੀਂ ਨਹੀਂ ਵੀਰੇ, ਉਹ ਨਹੀਂ, ਸਰਕਾਰਾਂ ਵਾਸਤੇ ਕਾਨੂੰਨ ਜਿਹੜੇ ਸਰਕਾਰ ਦੇ ਬੰਦੇ ਆ ਉਹਨਾਂ ਵਾਸਤੇ ਅਲੱਗ ਹੈ, ਜਿਹੜਾ ਸਾਡੇ ਵਰਗਾ ਆਮ ਇਨਸਾਨ ਹੈ ਜਿਹੜਾ ਆਪਦੀ ਹੱਕਾਂ ਦੀ ਗੱਲ ਕਰਦਾ ਉਹਦੇ ਵਾਸਤੇ ਅਲੱਗ ਨੇ। ਅੱਜ ਕਹਿੰਦੇ ਇੱਕ ਸੌ ਚੁਤਾਲੀ ਲੱਗੀ ਸੀ, ਇੱਕ ਸੌ ਅੱਜ aam aadmi party ਦਾ ਕਿ ਬਹੁਤ ਵੱਡਾ ਪ੍ਰੋਗਰਾਮ।
ਸੈਂਤੀ ਦਿਨ ਹੋ ਗਏ ਆ, ਕੋਈ ਮੰਤਰੀ ਸਾਹਿਬਾਨ ਦਾ ਕੋਈ ਸੁਨੇਹਾ ਆਇਆ? ਕਿਉਂਕਿ ਧਾਲੀਵਾਲ ਸਾਹਿਬ ਗਏ ਆ ਉੱਥੇ ਬਹਿਬਲ ਮੋਰਚੇ ਵਿੱਚ ਤੇ ਉੱਥੇ ਟਵੀਟ ਵੀ ਕੀਤਾ ਮੁੱਖ ਮੰਤਰੀ ਸਾਹਿਬ ਨੇ ਕਿ ਇੱਕ ਸਾਈਡ ਤੋਂ ਰੋਡ ਖੋਲਤਾ, ਜਦ ਉਹ ਮੰਨ ਵੀ ਗਏ ਆ, ਉਹ ਰੋਡ ਖੋਲ ਵੀ ਦਿੱਤਾ।
ਦੇਖੋ ਜੀ, ਇਹ ਗੱਲ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਅਸੀਂ ਇੱਕ ਲੀਕ ਖਿੱਚ ਕੇ ਬੈਠੇ ਹਾਂ ਵੀ ਅਸੀਂ ਦੇਖੋ ਮੀਟਿੰਗਾਂ ਤਾਂ ਅਸੀਂ ਤਾਂ ਕਰੀਏ ਵੀ ਅਸੀਂ ਕੋਈ ਕੰਪਰੋਮਾਈਜ਼ ਕਰਨਾ ਹੋਵੇ ਕਿਸੇ ਮੰਗ ਨਾਲ। ਅਸੀਂ ਤੇ ਚਾਰ ਮੰਗਾਂ ਲੈ ਕੇ ਚੱਲੇ ਆਂ, ਇੱਕ ਲੀਕ ਖਿੱਚੀ ਆ ਵੀ ਮੰਨ ਜਾਓਗੇ ਤਾਂ ਆ ਜਿਓ, ਤੇ ਨਹੀਂ ਅਸੀਂ ਕੋਈ ਮੀਟਿੰਗ ਨਹੀਂ ਕਰਨੀ।
ਛੋਟੇ ਬੱਚੇ ਵੀ ਨਾਲ ਨੇ ਤੁਹਾਨੂੰ, ਤੁਹਾਨੂੰ ਲੱਗਦਾ ਨਹੀਂ ਵੀ ਅੱਗੇ ਜਾਣਾ ਗਲਤ ਹੈ?
ਦੇਖੋ, ਛੋਟੇ ਬੱਚੇ ਸਾਡੇ ਨਾਲ ਆ, ਗੁਰੂ ਸਾਹਿਬ ਦੇ ਵੀ ਛੋਟੇ ਛੋਟੇ ਬੱਚੇ ਸੀ, ਸੱਤ ਸਾਲ ਤੇ ਨੌਂ ਸਾਲ। ਇਹ ਤਾਂ ਸਾਨੂੰ ਵਿਰਾਸਤ 'ਚ ਮਿਲਿਆ ਹੋਇਆ, ਛੋਟੇ ਬੱਚੇ ਵੀ ਆਉਣਗੇ, ਸਭ ਆਉਣਗੇ ਜੀ।
ਅਗਲਾ ਸਟੈਪ ਕੀ ਹੋਇਆ?
ਅਗਲਾ ਸਟੈਪ ਦੇਖੋ ਅਸੀਂ ਕਰਦੇ ਹਾਂ ਇਹਨਾਂ ਨਾਲ ਗੱਲ, ਜੇ ਅਗਰ ਸਾਨੂੰ ਨਹੀਂ ਜਵਾਬ ਦਿੰਦੇ ਤਾਂ ਅਸੀਂ ਫਿਰ ਦੇਖੋ ਲੋਕਾਂ ਨੂੰ ਤਾਂ ਇਹ ਪਤਾ ਲੱਗੇ ਨਾ ਵੀ ਜਿਹੜੀ ਜਨਤਾ ਇੱਥੇ ਰੋਕੀ ਹੋਈ ਹੈ ਬਿਨਾਂ ਗੱਲੋਂ ਰੋਕੀ ਹੋਈ ਹੈ। ਲੋਕਾਂ ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਇੱਕ ਚੀਜ਼ ਦਾ ਮੈਸੇਜ ਆਊਗਾ ਵੀ ਉਹ ਜਿਹੜੇ ਅੰਦੋਲਨਕਾਰੀ ਆ, ਜੋ ਮੋਰਚਾ ਲਾ ਕੇ ਬੈਠੇ, ਉਹ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਉਹਨਾਂ ਨੂੰ ਕਿਸੇ ਬਿਨਾਂ ਗੱਲ ਤੋਂ ਇੱਥੇ ਰੱਖਿਆ ਹੋਇਆ। ਜਦੋਂ ਦੇਖੋ ਕਿ ਜਰਮਨੀ ਦੀ ਇੱਕ ਗੱਲ ਸੀ ਕਿ ਅੱਗ ਲੱਗ ਰਹੀ ਸੀ ਹਰੇਕ ਪਾਸੇ, ਨਾਲ ਦਾ ਗਵਾਂਢੀ ਕਹਿੰਦਾ ਯਾਰ ਮੇਰੇ ਘਰੇ ਅੱਗ ਲੱਗੀ ਆ, ਤੂੰ ਆ ਜਾ ਮੇਰੀ ਮਦਦ ਕਰ ਦੇ। ਕਹਿੰਦਾ ਫਿਰ ਕੀ ਹੋਇਆ, ਤੇਰੇ ਲੱਗੀ ਹੈ ਮੇਰੇ ਤਾਂ ਨਹੀਂ ਲੱਗੀ। ਪਰ ਜਦੋਂ ਐਟ the and ਉਹਦੇ ਘਰੇ ਅੱਗ ਲੱਗੀ ਤਾਂ ਉਹਨੂੰ ਬਚਾਉਣ ਵਾਲਾ ਕੋਈ ਨਹੀਂ ਸੀਗਾ। ਤੇ ਅੱਜ ਅਸੀਂ ਇਹ ਗੱਲ ਕਰਦੇ ਹਾਂ ਵੀ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ।
ਪਿੱਛੇ ਤੁਹਾਡੇ ਨਾਲ ਪਿੱਛੇ ਮੋਰਚੇ ਦੇ ਵਿੱਚ ਜਿਹੜੇ ਆਗੂ ਬੈਠੇ ਉਹਨਾਂ ਨਾਲ ਗੱਲਬਾਤ ਹੋ ਰਹੀ ਤੁਹਾਡੀ, ਉਹ ਕੀ ਕਹਿ ਰਹੇ?
ਦੇਖੋ ਹੋ ਰਹੀ ਹੈ ਗੱਲ, ਸਾਨੂੰ ਤਾਂ ਸਵਾਲ ਪੁੱਛਣ ਵਾਸਤੇ ਕਿਹਾ ਸੀ, ਸਵਾਲ ਪੁੱਛਿਆ।
ਅਸੀਂ ਜਾਬਤੇ ਦੇ ਵਿੱਚ ਬੈਠੇ ਹਾਂ।
ਇੰਟੈਲੀਜੈਂਸੀ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਸੀ ਤੇ ਹੁਣ ਤੁਸੀਂ ਆਲਾ ਅਧਿਕਾਰੀਆਂ ਨਾਲ, ਪ੍ਰਸ਼ਾਸਨ ਨਾਲ ਗੱਲਬਾਤ ਕਰੋਗੇ ਹੁਣ?
ਦੇਖੋ, ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸਾਨੂੰ ਜਵਾਬ ਦਿਓ, ਅਗਰ ਨਹੀਂ ਦਿੰਦੇ ਤਾਂ ਸਾਰਾ ਮੀਡੀਆ ਦਿਖਾਊਗਾ, ਲੋਕਾਂ ਨੂੰ ਵੀ ਪਤਾ ਲੱਗੂਗਾ ਕਿਵੇਂ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਅੱਜ ਜੇ ਸਾਡੇ ਅਧਿਕਾਰ ਖੋਏ ਜਾ ਰਹੇ, ਕੱਲ੍ਹ ਨੂੰ ਉਹਨਾਂ ਦੇ ਵੀ ਖੋਏ ਜਾਣਗੇ। ਤੇ ਲੋਕਾਂ ਵਿੱਚ ਮੈਸੇਜ ਤਾਂ ਜਾਣਾ ਚਾਹੀਦਾ ਨਾ ਵੀ ਕਿਵੇਂ ਧੱਕਾ ਹੋ ਰਿਹਾ ਇੱਥੇ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿੱਖਾਂ ਨੂੰ ਬਣਦੇ ਹੱਕ ਦਿਓ, ਹੱਕ ਦਿਓ, ਹੱਕ ਦਿਓ। ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਤਿੰਨ ਸੌ ਅਠਾਈ ਸਰੂਪ ਚੋਰੀ ਕਰਨ ਵਾਲਿਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡੇ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡੇ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਜਾਬ ਸਰਕਾਰ ਹੋਸ਼ ਚ ਆਓ, ਹੋਸ਼ ਚ ਆਓ, ਹੋਸ਼ ਚ ਆਓ। ਭਗਵੰਤ ਮਾਨ ਕੇਜਰੀਵਾਲ ਹੋਸ਼ ਚ ਆਓ, ਹੋਸ਼ ਚ ਆਓ, ਹੋਸ਼ ਚ ਆਓ। ਮੋਦੀ ਸਰਕਾਰ ਹੋਸ਼ ਚ ਆਓ।
ਇਹ ਇਕੱਤੀ ਮੈਂਬਰੀ ਜਥਾ ਵਾ, ਇਕੱਤੀ ਮੈਂਬਰੀ ਜਥਾ ਜਿਹੜਾ ਕਿ ਗ੍ਰਿਫਤਾਰੀ ਦੇਣ ਵਾਸਤੇ ਆਇਆ ਸੀ ਤੇ ਤਕਰੀਬਨ ਦੁਪਹਿਰ ਤੋਂ ਬਾਅਦ ਦਾ ਸਮਾਂ ਹੋ ਚੁੱਕਾ, ਨਾ ਤੇ ਗ੍ਰਿਫਤਾਰੀ ਹੋਈ ਆ ਤੇ ਉਧਰੋਂ ਬਾਅਦ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ ਕਿ ਸਾਡੀ ਚੰਡੀਗੜ੍ਹ ਦੇ ਪ੍ਰਸ਼ਾਸਨ ਨਾਲ ਗੱਲਬਾਤ ਕਰਾ ਦਿੱਤੀ ਜਾਵੇ।
ਸਿੱਖਾਂ ਨੂੰ ਬਣਦੇ ਹੱਕ ਦਿਓ, ਸਿੱਖਾਂ ਨੂੰ ਬਣਦੇ ਹੱਕ ਦਿਓ।
ਇੱਕ ਉਧਰ ਦਾ ਸੁਨੇਹਾ ਜਿਹੜਾ ਕਿ ਲੈ ਕੇ ਆਏ ਸੀ, ਹਾਂ ਦੁਬਾਰਾ ਫੇਰ ਕੁਛ ਵੀਰ ਕਹਿ ਰਹੇ ਆ।
ਜਗਤਾਰ ਸਿੰਘ ਹਵਾਰਾ ਜੀ ਇਸੇ ਪੁਲਿਸ ਚੋਂ ਸੀ, ਬਲਵੰਤ ਸਿੰਘ ਰਾਜੋਆਣਾ ਇਸੇ ਪੁਲਿਸ ਚੋਂ ਸੀ। ਉਹ ਉਹ ਪੁਲਿਸ ਸੀ ਜਿਨ੍ਹਾਂ ਨੇ ਐਡੀ ਵੱਡੀ ਕੌਮ ਖਾਤਰ ਕੁਰਬਾਨੀ ਕੀਤੀ, ਤੇ ਤੁਸੀਂ ਸਾਨੂੰ ਇੱਥੇ ਡੱਕ ਕੇ ਇਦਾਂ ਬਹਾਈ ਬੈਠੇ ਹੋ, ਪਤਾ ਨਹੀਂ ਅਸੀਂ ਮੁੱਖ ਮੰਤਰੀ ਦਾ ਕੀ ਜਾ ਕੇ ਵਿਗਾੜ ਦੇਣਾ। ਇਹ ਸਮਝੋ, ਸਿੱਖਾਂ ਦੇ ਪਰਿਵਾਰਾਂ ਚੋਂ ਤੁਸੀਂ ਹੋ ਤੇ ਜੋ ਕੁਝ ਹੋ ਰਿਹਾ ਹੈ ਗਲਤ ਹੈ, ਤੁਸੀਂ ਸਮਝੋ ਇਸ ਚੀਜ਼ ਨੂੰ। ਚੰਡੀਗੜ੍ਹ ਵਾਲੀ ਪ੍ਰਸ਼ਾਸਨ ਨੂੰ ਅੱਗੇ ਕਰੋ, ਤੁਹਾਨੂੰ ਸਾਡੇ ਖਿਲਾਫ ਖੜ ਕੇ ਇੱਥੇ ਖੜਾ ਖੜਾ ਦਿੰਦੇ ਆ। ਇਸ ਚੀਜ਼ ਨੂੰ ਜ਼ਰੂਰੀ ਹੈ, ਉਹ ਤੀਹ ਤੀਹ ਸਾਲ ਹੋ ਗਏ ਸਜ਼ਾਵਾਂ ਕੱਟ ਕੇ ਵੀ ਅੰਦਰ ਬੈਠੇ ਗਲੀ ਜਾਂਦੇ ਆ। ਸਾਥ ਦਿਓ ਇਸ ਚੀਜ਼ ਦਾ।
ਇਕੱਤੀ ਮੈਂਬਰੀ ਜਥਾ ਸੀ ਤੇ ਇਕੱਤੀ ਮੈਂਬਰੀ ਜਥੇ ਦਾ ਇੱਕ ਸਵਾਲ ਆ ਹੁਣ ਪ੍ਰਸ਼ਾਸਨ ਨੂੰ ਕਿ ਸਾਨੂੰ ਰੋਕਿਆ ਕਿਉਂ ਗਿਆ। ਪ੍ਰਸ਼ਾਸਨ ਦੇ ਆਲਾ ਅਧਿਕਾਰੀ ਕਹਿੰਦੇ ਕਿ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨਾਲ ਮੀਟਿੰਗ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਦਸ ਕੁ ਮਿੰਟ ਦਾ ਸਮਾਂ ਲੱਗਿਆ ਤੇ ਉਧਰਲੇ ਪਾਸੇ ਸੁਨੇਹਾ ਆ ਜਾਂਦਾ ਕਿ ਕੋਈ ਵੀ ਅਧਿਕਾਰੀ ਉਧਰ ਦਾ ਗੱਲਬਾਤ ਕਰਨ ਵਾਸਤੇ ਨਹੀਂ ਆਊਗਾ ਅਜੇ ਤੱਕ। ਜਿਹੜਾ ਕਿ ਹੁਣ ਮੈਸੇਜ ਆਇਆ ਕਿ ਕੋਈ ਵੀ ਚੰਡੀਗੜ੍ਹ ਪ੍ਰਸ਼ਾਸਨ ਦਾ ਅਧਿਕਾਰੀ ਗੱਲਬਾਤ ਕਰਨ ਵਾਸਤੇ ਅੱਗੇ ਨਹੀਂ ਆਇਆ ਤੇ ਫਿਰ ਉਹ ਸੁਨੇਹਾ ਲੈ ਕੇ ਜਦੋਂ ਪਹੁੰਚਦੇ ਇੱਥੇ ਤੇ ਇੱਕ ਫਿਰ ਸੁਨੇਹਾ ਦਿੱਤਾ ਜਾਂਦਾ ਕਿ ਅਸੀਂ ਹੋਰ ਥੋੜਾ ਸਮਾਂ ਇੰਤਜ਼ਾਮ ਕਰ ਇੰਤਜ਼ਾਰ ਕਰਦੇ ਹਾਂ, ਫਿਰ ਅਸੀਂ ਇੱਕ ਸੁਨੇਹਾ ਲਾਵਾਂਗੇ ਕਿ ਚੰਡੀਗੜ੍ਹ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਗੱਲਬਾਤ ਕਰੇ, ਕਿਉਂਕਿ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਸ਼ਾਂਤਮਈ ਇਹ ਮਾਰਚ ਕੱਢਿਆ ਜਾ ਰਿਹਾ, ਸ਼ਾਂਤਮਈ ਇਕੱਤੀ ਸਿੰਘਾਂ ਦਾ ਜਥਾ ਜਿਹੜਾ ਇੱਥੇ ਪਹੁੰਚਦਾ ਵਾ, ਜਿਹਦੇ ਵਿੱਚ ਅੱਜ ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ, ਇੱਧਰ ਵੀ ਇੱਕ ਬੱਚਾ ਬੈਠਾ, ਉਧਰਲੇ ਪਾਸੇ ਅਗਲੇ ਪਾਸੇ ਵੀ ਇੱਕ ਬੱਚਾ ਬੈਠਾ। ਇੱਕ ਪਿਛਲੀ ਤਸਵੀਰ ਤੁਹਾਨੂੰ ਵਿੱਚੋਂ ਦਿਖਾ ਦਿੰਦੇ ਆ, ਛੋਟਾ ਜਿਹਾ ਬੱਚਾ ਜਿਹੜਾ ਕਿ ਤਸਵੀਰ ਦੀਆਂ ਉਹਦੇ ਛੋਟੇ ਬੱਚੇ ਦੀਆਂ ਪੌਣੇ ਕੁ ਤਿੰਨ ਸਾਲ ਦਾ ਵਾ, ਉਹਦੇ ਤਸਵੀਰਾਂ ਵਾਇਰਲ ਹੋਣ ਡੀਆਂ, ਭੈਣਾਂ ਵਿੱਚ ਬੈਠੀਆਂ ਹੈਗੀਆਂ, ਨੌਜਵਾਨ ਆ, ਸਾਰੇ ਹੀ ਇੱਥੇ ਬੈਠੇ ਹੈਗੇ ਆ। ਤੇ ਇਕੱਤੀ ਮੈਂਬਰੀ ਜਥੇ ਦੇ ਨਾਲ ਨਾਲ ਆਏ ਜਿਹੜੇ ਅਗਲੇ ਪਾਸੇ ਵੀਰ ਸੀ, ਉਹਨਾਂ ਨੇ ਕਿਹਾ ਕਿ ਇੱਕ ਸਾਡਾ ਸਵਾਲ ਆ ਪ੍ਰਸ਼ਾਸਨ ਨੂੰ ਕਿ ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਅੱਗੇ ਚੰਡੀਗੜ੍ਹ ਪ੍ਰਸ਼ਾਸਨ ਰੋਕਦਾ ਵਾ, ਜਦੋਂ ਕਿਹਾ ਗਿਆ ਤਾਂ ਕਹਿੰਦੇ ਫਿਰ ਸਾਨੂੰ ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲਬਾਤ ਕਰਵਾ ਦਿਓ, ਤੇ ਕਹਿੰਦੇ ਕਿ ਚੰਡੀਗੜ੍ਹ ਪ੍ਰਸ਼ਾਸਨ ਨੂੰ ਸੁਨੇਹਾ ਲਾ ਦਿੰਨੇ ਆ। ਚੰਡੀਗੜ੍ਹ ਪ੍ਰਸ਼ਾਸਨ ਨੂੰ ਸੁਨੇਹਾ ਲੱਗਾ, ਪਰ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਸੀ ਗੱਲਬਾਤ ਕਰਨ ਵਾਸਤੇ ਅਜੇ ਤੱਕ ਕੋਈ ਵੀ ਨਹੀਂ ਆਇਆ। ਵੇਖਦੇ ਆ ਥੋੜੀ ਦੇਰ ਤੱਕ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਲਾ ਅਧਿਕਾਰੀ ਆ ਇਸ ਟਾਈਮ ਦੇ ਉੱਤੇ ਆ, ਪਹੁੰਚ ਚੁੱਕੇ ਆ। ਵੇਖਦੇ ਆ ਕੋਈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ ਕੋਈ ਮੈਸੇਜ ਆਉਂਦਾ ਕਿ ਜਾਂ ਇਹ ਤੋਂ ਬਾਅਦ ਦੇ ਵਿੱਚ ਜਿਹੜਾ ਇਕੱਤੀ ਮੈਂਬਰੀ ਜੱਥਾ ਵਾ ਇਹ ਉੱਠ ਕੇ ਤੇ ਕੌਮੀ ਇਨਸਾਫ ਮੋਰਚੇ ਜਿਵੇਂ ਰੋਜ਼ਾਨਾ ਦੀ ਤਰ੍ਹਾਂ ਇੱਥੋਂ ਵੀ ਕੌਮੀ ਇਨਸਾਫ ਮੋਰਚੇ 'ਚ ਵਾਪਸੀ ਕਰੂਗਾ, ਤੇ ਫਿਰ ਅਗਲੇ ਦਿਨ ਦੀ ਰਣਨੀਤੀ ਜਿਹੜੀ ਕਿ ਦੁਬਾਰਾ ਨੀਤੀ ਉਲੀਕੀ ਜਾਂਦੀ ਆ, ਉਹ ਸ਼ਾਇਦ ਕੱਲ੍ਹ ਦੀ ਰਣਨੀਤੀ ਹੈ ਕਿ ਦੁਬਾਰਾ ਫਿਰ ਜਿਹੜੀ ਕਿ ਉਲੀਕੀ ਜਾਊਗੀ।